ਹੁਣ ਦੋਸਤੋ, ਗੱਲ ਕਰਦੇ ਹਾਂ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਐਲਾਨ ਕੀਤਾ ਹੈ ਕਿ ਉਹ ਇੱਕ ਫਰਵਰੀ ਨੂੰ ਪੰਜਾਬ ਆਉਣਗੇ। ਤਾਂ ਉਹਨਾਂ ਨਾਲ ਹੀ ਇਹ ਵੀ ਐਲਾਨ ਕੀਤਾ ਹੈ, ਇਹ ਗੱਲ ਖਬਰ ਜਿਹੜੀ ਹੈ ਸਾਹਮਣੇ ਆਈ ਹੈ ਕਿ ਦੁਆਬੇ ਦੇ ਵਿੱਚ ਪ੍ਰਸਿੱਧ ਧਾਰਮਿਕ ਸਥਾਨ ਜਿਹਨੂੰ ਸੱਚਖੰਡ ਡੇਰਾ ਬੱਲਾ ਕਿਹਾ ਜਾਂਦਾ ਹੈਗਾ, ਬੜੀ ਉਸ ਧਾਰਮਿਕ ਸਥਾਨ ਦੀ ਮਹੱਤਤਾ ਹੈ, ਬੜੀ ਮਾਨਤਾ ਹੈ ਤੇ ਲੋਕ ਬੜੇ ਸ਼ਰਧਾ ਨਾਲ ਨਤਮਸਤਕ ਹੁੰਦੇ ਨੇ ਉਸ ਧਾਰਮਿਕ ਅਸਥਾਨ ਤੇ। ਤਾਂ ਦੋਸਤੋ, ਪਿਛਲੇ ਅਸੀਂ ਇਹ ਕਹਿ ਲਈਏ ਵੀ ਡੇਢ ਦਹਾਕੇ ਦੇ ਵੱਧ ਸਮੇਂ ਤੋਂ ਉਹ ਜਿਹੜਾ ਧਾਰਮਿਕ ਸਥਾਨ ਹੈ ਉਹ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਹੈ। ਕੋਈ ਵੀ ਰਾਜਨੀਤਿਕ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ ਤੇ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਇਹਨਾਂ ਪਾਰਟੀਆਂ ਦੇ ਵੱਡੇ ਤੋਂ ਵੱਡੇ ਨੇਤਾ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਉਸ ਧਾਰਮਿਕ ਅਸਥਾਨ ਤੇ ਨਤਮਸਤਕ ਹੋ ਕੇ ਉਸ ਧਾਰਮਿਕ ਅਸਥਾਨ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਦੀਆਂ ਵੋਟਾਂ ਨੂੰ ਕਿਵੇਂ ਨਾ ਕਿਵੇਂ ਕੈਸ਼ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਡੇਰਾ ਸੱਚਖੰਡ ਬੱਲਾਂ, ਜੋ ਕਿ ਉਹਨਾਂ ਦਾ ਪੁਰਾਣਾ ਇਤਿਹਾਸ ਹੈ, ਬੜਾ ਪੁਰਾਣਾ ਜਿਹੜਾ ਉਹ ਧਾਰਮਿਕ ਅਸਥਾਨ ਹੈ, ਜਿਹਦੀ ਬੜੀ ਮਾਨਤਾ ਹੈ, ਬੜੀ ਸ਼ਰਧਾ ਹੈ, ਇੱਕ ਖਾਸ ਕਰਕੇ ਇੱਕ ਵਰਗ ਦੇ ਲੋਕਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਸ਼ਰਧਾ ਤੇ ਉਹ ਜਿਹੜੇ ਆ ਉੱਥੇ ਪਹੁੰਚਦੇ ਨੇ ਲੋਕ। ਤਾਂ ਇਹ ਸੁਰਖੀਆਂ ਦੇ ਵਿੱਚ ਕਦੋਂ ਆਉਂਦਾ ਹੈ? ਦੋਸਤੋ, ਚੌਵੀ ਮਈ ਦੋ ਹਜ਼ਾਰ ਨੌਂ ਨੂੰ ਇੱਕ ਘਟਨਾ ਵਾਪਰਦੀ ਹੈ। ਯੂਰਪੀਅਨ ਮੁਲਕ ਹੈ ਆਸਟਰੀਆ, ਆਸਟਰੀਆ ਦੀ ਰਾਜਧਾਨੀ ਹੈ ਵਿਆਨਾ। ਉੱਥੇ ਦੋਸ਼ ਲੱਗਦੇ ਨੇ ਕਿ ਛੇ ਨੌਜਵਾਨ ਉੱਥੇ ਇੱਕ ਧਾਰਮਿਕ ਅਸਥਾਨ ਦੇ ਅੰਦਰ ਜਾ ਕੇ ਗੋਲੀਬਾਰੀ ਕਰਦੇ ਨੇ, ਅਟੈਕ ਕਰਦੇ ਨੇ ਤੇ ਉਸ ਅਟੈਕ ਦੇ ਵਿੱਚ ਡੇਰਾ ਸੱਚਖੰਡ ਬੱਲਾ ਨਾਲ ਸੰਬੰਧਿਤ ਜਿਹੜੇ ਉੱਥੇ ਧਾਰਮਿਕ ਆਗੂ ਸੀ ਉਹਨਾਂ ਸਮੇਤ ਕੁੱਲ ਸਤਾਰਾਂ ਵਿਅਕਤੀ ਜਿਹੜੇ ਹੈ ਉਹ ਜ਼ਖਮੀ ਹੋ ਜਾਂਦੇ ਨੇ। ਤਾਂ ਜਿਹੜੇ ਧਾਰਮਿਕ ਆਗੂ ਸੀਗੇ ਡੇਰੇ ਨਾਲ ਸੰਬੰਧਿਤ, ਉਹਨਾਂ ਦੀ ਉੱਥੇ ਜਿਹੜੀ ਹੈ ਉਹਨਾਂ ਦਾ ਨਾਮ ਸੀ ਬਾਬਾ ਰਾਮਾਨੰਦ, ਰਾਮਾਨੰਦ ਦਾਸ ਜੀ। ਸੰਤ ਰਾਮਾਨੰਦ ਦਾਸ ਜੀ ਦੀ ਜਿਹੜੀ ਹੈ ਉੱਥੇ ਮੌਤ ਹੋ ਜਾਂਦੀ ਹੈ। ਤਾਂ ਜਦੋਂ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਦੋਸਤੋ, ਉਸ ਇੱਕ ਘਟਨਾ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖਤਾ ਸੀ। ਇਕੱਲੇ ਦੁਆਬਾ ਖੇਤਰ ਦੇ ਵਿੱਚ ਹੀ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਦੰਗਿਆਂ ਵਾਲੀ ਹਾਲਾਤ ਜਿਹੜੇ ਹੈ ਬਣ ਗਏ ਸੀ। ਈਵਨ ਕਿ ਦੁਆਬੇ ਦੇ ਇੱਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਜਦੋਂ ਭੀੜ ਨੇ ਘੇਰ ਲਿਆ ਤਾਂ ਉਹਨੂੰ ਆਪਣੀ ਜਾਨ ਬਚਾ ਕੇ ਗੱਡੀ ਛੱਡ ਕੇ ਭੱਜਣਾ ਪਿਆ ਸੀ ਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਇੱਕ ਐਸਐਚਓ ਸਮੇਤ ਕਈ ਪੁਲਿਸ ਅਫਸਰ ਬੁਰੀ ਤਰ੍ਹਾਂ ਜ਼ਖਮੀ ਵੀ ਹੋ ਗਏ ਸੀ ਭੀੜ ਦੀ ਕੁੱਟਮਾਰ ਦੇ ਵਿੱਚ। ਤਾਂ ਉਸ ਵੇਲੇ ਜਿਹੜਾ ਇੰਨਾ ਜ਼ਿਆਦਾ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਇੱਕ ਤਰ੍ਹਾਂ ਨਾਲ ਜਿਹੜੀ ਮੌਕੇ ਦੀ ਸਰਕਾਰ ਸੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ, ਉਹ ਤੋਂ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਬੇਕਾਬੂ ਮਾਹੌਲ ਹੋ ਗਿਆ ਸੀ। ਕਰਫਿਊ ਲੱਗਿਆ, ਬੱਸਾਂ ਨੂੰ ਜਿਹੜੀ ਹੈ ਅੱਗ ਲਗਾ ਦਿੱਤੀ ਗਈ ਸੀ, ਪ੍ਰਾਈਵੇਟ ਕਾਰਾਂ ਵੀ ਭੰਨ ਦਿੱਤੀਆਂ ਗਈਆਂ ਸੀ, ਰੇਲ ਗੱਡੀਆਂ ਨੂੰ ਅੱਗ ਲਾ ਦਿੱਤੀ ਸੀ। ਤਾਂ ਪੰਜਾਬ ਦੇ ਵਿੱਚ ਪੂਰਾ ਇੱਕ ਤਰ੍ਹਾਂ ਨਾਲ ਇੱਕ ਜਿਹੜਾ ਮਾਹੌਲ ਸੀ ਉਹ ਪੂਰਾ ਖਰਾਬ ਹੋਇਆ ਵਾ ਸੀ ਤੇ ਸਰਕਾਰ ਲਾਚਾਰ ਦਿਖਾਈ ਦੇ ਰਹੀ ਸੀ।
ਉਸ ਵੇਲੇ ਇਸ ਧਾਰਮਿਕ ਅਸਥਾਨ ਦਾ ਜਿਹੜਾ ਇੱਕ ਤਰ੍ਹਾਂ ਨਾਲ ਨਾਮ ਜਿਹੜਾ ਉਹ ਸਾਹਮਣੇ ਆਇਆ ਤੇ ਲੋਕਾਂ ਨੂੰ ਪਤਾ ਲੱਗਿਆ ਵੀ ਇਸ ਧਾਰਮਿਕ ਅਸਥਾਨ ਨਾਲ ਲੋਕਾਂ ਦੀ ਕਿੰਨੀ ਸ਼ਰਧਾ ਜੁੜੀ ਹੋਈ ਹੈ। ਤੇ ਇੱਕ ਡੇਰੇ ਨਾਲ ਸੰਬੰਧਿਤ ਇੱਕ ਆਗੂ ਤੇ ਜਦੋਂ ਮੁਲਕ ਵਿਦੇਸ਼ੀ ਮੁਲਕ ਦੇ ਵਿੱਚ ਹਮਲਾ ਹੁੰਦਾ ਹੈ ਤਾਂ ਉਹਦਾ ਉਹਦਾ ਰਿਐਕਸ਼ਨ ਜਿਹੜਾ ਉਹ ਪੰਜਾਬ ਦੇ ਵਿੱਚ ਬਹੁਤ ਬੁਰੇ ਤਰੀਕੇ ਨਾਲ ਜਿਹੜਾ ਉਹ ਰਿਐਕਸ਼ਨ ਹੋਇਆ ਤੇ ਰਾਜਨੀਤਿਕ ਪਾਰਟੀਆਂ, ਖਾਸ ਕਰਕੇ ਜਿਹੜੀ ਉਸ ਵੇਲੇ ਦੀ ਸੱਤਾਧਾਰੀ ਧਿਰ ਸੀ, ਉਹਦੇ ਪੈਰਾਂ ਹੇਠੋਂ ਜ਼ਮੀਨ ਜਿਹੜੀ ਹੈ ਖਿਸਕ ਜਾਂਦੀ ਹੈ। ਤਾਂ ਉਸ ਤੋਂ ਬਾਅਦ ਡੇਰੇ ਦੇ ਜਿਹੜੇ ਹੈ ਮੁਖੀ ਸੀਗੇ ਤੇ ਹੋਰ ਆਗੂ ਸੀਗੇ, ਉਹਨਾਂ ਨੂੰ ਸਿਕਿਉਰਿਟੀ ਵੀ ਦਿੱਤੀ ਗਈ, ਕਈਆਂ ਨੂੰ ਜ਼ੈਡ ਪਲੱਸ ਜਾਂ ਵਾਈ ਪਲੱਸ ਜਾਂ ਐਕਸ ਪਲੱਸ ਸਿਕਿਉਰਿਟੀ ਵੀ ਜਿਹੜੀ ਹੈ ਉਹ ਦਿੱਤੀ ਗਈ। ਤਾਂ ਡੇਰੇ ਦੇ ਵਿੱਚ ਉਸ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦਾ ਜਿਹੜਾ ਆਉਣ ਜਾਣ ਪੂਰੀ ਤਰ੍ਹਾਂ ਵੱਧ ਗਿਆ ਸੀ, ਕਿਉਂਕਿ ਦੁਆਬੇ ਦੇ ਵਿੱਚ ਖਾਸ ਕਰਕੇ ਮੰਨਿਆ ਜਾਂਦਾ ਹੈ ਕਿ ਉੱਥੇ ਦਲਿਤ ਪਾਪੂਲੇਸ਼ਨ ਹੈ, ਜਿਹੜੇ ਸਾਡੇ ਦਲਿਤ ਵੀਰ ਭਰਾ ਜਿਹੜੇ ਰਹਿੰਦੇ ਨੇ, ਸਭ ਤੋਂ ਜ਼ਿਆਦਾ ਵਸੋਂ ਜਿਹੜੀ ਹੈ ਉਹ ਦੁਆਬਾ ਖੇਤਰ ਦੇ ਵਿੱਚ ਮੰਨੀ ਜਾਂਦੀ ਹੈ ਤੇ ਦਲਿਤਾਂ ਦੀ ਸ਼ਰਧਾ ਜਿਹੜੀ ਅਥਾਹ ਸ਼ਰਧਾ ਜਿਹੜੀ ਹੈ ਇਸ ਧਾਰਮਿਕ ਅਸਥਾਨ ਪ੍ਰਤੀ ਮੰਨੀ ਜਾਂਦੀ ਹੈ। ਹੁਣ ਦੋਸਤੋ, ਇਹਦੇ ਨਾਲ ਗੱਲ ਕਰਨੀ ਇਹ ਬਹੁਤ ਜ਼ਰੂਰੀ ਬਣ ਜਾਂਦੀ ਹੈ। ਅਸੀਂ ਨਾਲ ਇਹ ਵੀ ਗੱਲ ਕਰਾਂਗੇ ਕਿ ਡੇਰਿਆਂ ਦੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਕੀ ਖਾਸ ਮਹੱਤਤਾ ਹੈ, ਕਿ ਕੀ ਇੰਪੈਕਟ ਜਿਹੜਾ ਉਹ ਕਰਦੇ ਨੇ। ਉਸ ਤੋਂ ਪਹਿਲਾਂ ਇੱਕ ਡਾਟਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇੱਕ ਡਾਟਾ ਤੇ ਪੰਜਾਬ ਦੇ ਜਿਹੜੇ ਇੱਕ ਤਰ੍ਹਾਂ ਨਾਲ ਜੀਓਗ੍ਰਾਫਿਕਲੀ ਚਾਹੇ ਉਹ ਜੱਟ ਕਮਿਊਨਿਟੀ ਹੈ, ਚਾਹੇ ਹਿੰਦੂ ਕਮਿਊਨਿਟੀ ਹੈ, ਚਾਹੇ ਸਾਡਾ ਦਲਿਤ ਭਾਈਚਾਰਾ ਹੈ, ਤੇ ਇਹਨਾਂ ਦੀ ਕਿਵੇਂ ਭਾਵਨਾਤਮਕ ਸਾਂਝ ਜਿਹੜੀ ਹੈ ਪਾਰਟੀਆਂ ਨਾਲ ਰਹੀ ਤੇ ਉਸ ਤੋਂ ਬਾਅਦ ਕਿਵੇਂ ਭਾਵਨਾਤਮਕ ਸਾਂਝ ਜਿਹੜੀ ਹੈ ਉਹ ਟੁੱਟਦੀ ਹੈ। ਦੋਸਤੋ, ਇੱਕ ਦੌਰ ਸੀ ਪੰਜਾਬ ਦੇ ਵਿੱਚ ਜਦੋਂ ਜੱਟ ਸਿੱਖ ਤੇ ਕਿਸਾਨੀ ਜਿਹੜੀ ਉਹਨਾਂ ਦੀ ਭਾਵਨਾਤਮਕ ਸਾਂਝ ਸੀ, ਜਿਹੜੀ ਇਮੋਸ਼ਨਲ ਅਟੈਚਮੈਂਟ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੀ। ਜਿਹੜਾ ਹਿੰਦੂ ਵਰਗ ਤੇ ਸ਼ਡਿਊਲ ਕਾਸਟ ਵਰਗ, ਦਲਿਤ ਭਾਈਚਾਰਾ ਸੀ, ਉਹਨਾਂ ਦੀ ਜਿਹੜੀ ਹੈ ਭਾਵਨਾਤਮਕ ਸਾਂਝ ਜਿਹੜੀ ਹੈ ਜ਼ਿਆਦਾਤਰ ਕਾਂਗਰਸ ਨਾਲ ਮੰਨੀ ਜਾਂਦੀ ਸੀ। ਉਹਦੇ ਚੋਂ ਥੋੜ੍ਹਾ ਜਿਹਾ ਹਿੱਸਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਉਂਦਾ ਸੀ। ਜਦੋਂ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦਾ ਉਭਾਰ ਹੋਇਆ ਤਾਂ ਬਹੁਜਨ ਸਮਾਜ ਪਾਰਟੀ ਨੇ ਉਸ ਭਾਵਨਾਤਮਕ ਸਾਂਝ ਨੂੰ ਪੂਰੀ ਤਰ੍ਹਾਂ ਸੱਟ ਮਾਰੀ। ਜਿਹੜੇ ਸਿਰਫ ਪੰਜੇ ਨੂੰ ਵੋਟ ਜਿਹੜੀ ਪਾਉਂਦੇ ਸੀ, ਉਹ ਇੱਕ ਤਰ੍ਹਾਂ ਨਾਲ ਦਲਿਤ ਵਰਗ ਜਿਹੜਾ ਹੈ ਉਹ ਬਹੁਜਨ ਸਮਾਜ ਪਾਰਟੀ ਵੱਲ ਉਲਾਰ ਹੋਇਆ ਤੇ ਬਹੁਜਨ ਸਮਾਜ ਪਾਰਟੀ ਨੂੰ ਵੱਡਾ ਹਿੱਸਾ ਜਿਹੜਾ ਦਲਿਤਾਂ ਦਾ। ਇਸ ਕਰਕੇ ਉੱਨੀ ਸੌ ਬਾਨਵੇਂ ਦੀਆਂ ਚੋਣਾਂ ਇੱਕ ਅਜਿਹੀਆਂ ਚੋਣਾਂ ਸੀ ਜਿੱਥੇ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਮੁੱਖ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਮਾਨਤਾ ਦੇ ਵਿੱਚ ਆਈ ਤੇ ਮੁੱਖ ਵਿਰੋਧੀ ਧਿਰ ਉਦੋਂ ਪੰਜਾਬ ਦੇ ਵਿੱਚ ਬਣੀ ਸੀ। ਤਾਂ ਦੋਸਤੋ, ਇਹ ਇੱਕ ਇਤਿਹਾਸ ਹੈ ਵੀ ਕਿਵੇਂ ਜਿਹੜਾ ਸਾਡਾ ਦਲਿਤ ਭਾਈਚਾਰਾ ਹੈ ਉਹਨਾਂ ਦੀ ਭਾਵਨਾਤਮਕ ਸਾਂਝ ਜਿਹੜੀ ਹੈ ਉਹ ਕਾਂਗਰਸ ਨਾਲੋਂ ਟੁੱਟੀ। ਤਾਂ ਉਸ ਤੋਂ ਬਾਅਦ ਜਦੋਂ ਇੱਕ ਵਾਰ ਕਿਸੇ ਵੀ ਵੋਟਰ ਦੀ ਭਾਵਨਾਤਮਕ ਸਾਂਝ ਜਿਹੜੀ ਹੈ, ਇੱਕ ਇਮੋਸ਼ਨਲ ਅਟੈਚਮੈਂਟ ਜਿਹੜੀ ਹੈ ਕਿਸੇ ਰਾਜਨੀਤਿਕ ਦਲ ਨਾਲੋਂ ਟੁੱਟਦੀ ਹੈ, ਤਾਂ ਫਿਰ ਉਸ ਤੋਂ ਬਾਅਦ ਉਹ ਕਿਤੇ ਵੀ ਵੋਟ ਪਾਉਣ ਲਈ ਇੱਕ ਤਰ੍ਹਾਂ ਨਾਲ ਆਜ਼ਾਦ ਜਿਹੜਾ ਮੰਨਿਆ ਜਾਂਦਾ ਹੈ। ਉਹਦੀ ਵੱਡੀ ਐਗਜ਼ਾਮਪਲ ਤੁਸੀਂ ਇਹ ਦੇਖੋ ਵੀ ਜਦੋਂ ਦੋ ਹਜ਼ਾਰ ਸੱਤ ਦੀਆਂ ਚੋਣਾਂ ਆਉਂਦੀਆਂ ਨੇ ਤਾਂ ਉਸ ਤੋਂ ਪਹਿਲਾਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦਾ ਜਿਹੜਾ ਦੌਰ ਸੀ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ। ਤਾਂ ਉਹਨਾਂ ਨੇ ਆਪਣੇ ਆਪ ਨੂੰ ਪ੍ਰੂਵ ਕਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਅਕਾਲੀ ਆਗੂਆਂ ਨਾਲੋਂ ਬੈਟਰ ਸਿੱਖ ਹਾਂ, ਇੱਕ ਬਿਹਤਰੀਨ ਸਿੱਖ ਹੈ ਤੇ ਇਹਨਾਂ ਨਾਲੋਂ ਸ਼ਰਧਾ ਮੇਰੇ ਦੇ ਵਿੱਚ ਜ਼ਿਆਦਾ ਹੈ। ਚਾ ਚਾਹੇ ਉਹ ਪਾਣੀਆਂ ਦਾ ਮੁੱਦਾ ਹੋਵੇ, ਪਾਣੀਆਂ ਦਾ ਬਿੱਲ ਲਿਆਉਣ ਦਾ ਮੁੱਦਾ ਹੋਵੇ ਜਾਂ ਕਰਪਸ਼ਨ ਦੇ ਖਿਲਾਫ ਜਿਹੜੀ ਹੈ ਅਖੌਤੀ ਉਹਨਾਂ ਦੀ ਜੰਗ ਹੋਵੇ, ਜਿਹੜੀ ਸੱਚੀ ਸੱਚੀ ਝੂਠੀ ਸੀ, ਪਤਾ ਨਹੀਂ ਕੀ ਸੀ, ਉਹਦੇ 'ਚ ਨਿਕਲਿਆ ਤਾਂ ਕੁਛ ਵੀ ਨਹੀਂ।
ਉਹਦੇ ਵਿੱਚ ਉਹਨਾਂ ਨੇ ਪ੍ਰੂਵ ਕੀਤਾ ਕਿ ਮੈਂ I am good administrator ਤੇ ਮੈਂ ਇੱਕ ਸੱਚਾ ਸੁੱਚਾ ਸਿੱਖ ਹਾਂ। ਤਾਂ ਉਹਦਾ ਇਹ ਹੋਇਆ ਵੀ ਮਾਲਵੇ ਦੇ ਵਿੱਚ ਜਿਹੜੀ ਜੱਟ ਸਿੱਖ ਵੋਟ ਸੀ, ਕਿਸਾਨੀ ਵੋਟ ਸੀ, ਇੱਕ ਤਾਂ ਪਾਣੀਆਂ ਦੇ ਬਿੱਲ ਦਾ ਅਸਰ ਸੀ, ਦੂਜਾ ਜਿਹੜਾ ਉਹਨਾਂ ਨੇ ਆਪਦੇ ਆਪ ਨੂੰ ਇੱਕ ਬੈਟਰ ਸਿੱਖ ਦੇ ਤੌਰ ਤੇ ਪੇਸ਼ ਕੀਤਾ, ਉਹ ਭਾਵਨਾਤਮਕ ਸਾਂਝ ਜਿਹੜੀ ਹੈ ਉਹ ਅਕਾਲੀ ਦਲ ਨਾਲੋਂ ਟੁੱਟੀ। ਤੇ ਦੋ ਹਜ਼ਾਰ ਸੱਤ ਦੀ ਜਿਹੜੀ ਇਲੈਕਸ਼ਨ ਸੀ, ਪ੍ਰਕਾਸ਼ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਨੇ ਖੁਦ ਕਿਹਾ ਸੀ ਵਿਧਾਨ ਸਭਾ 'ਚ ਵੀ ਸਾਡੀ ਸਰਕਾਰ ਤਾਂ ਮਾਝੇ ਤੇ ਦੁਆਬੇ ਨੇ ਬਣਾਈ ਹੈ ਜੀ। ਤਾਂ ਮਾਝੇ ਤੇ ਦੁਆਬੇ ਨੇ ਸਰਕਾਰ ਬਣਾਈ ਤੇ ਮਾਲਵੇ ਦੇ ਜਿਹੜਾ ਜੱਟ ਸਿੱਖ ਵੋਟ ਸੀ ਉਹ ਅਕਾਲੀ ਦਲ ਨਾਲੋਂ ਬਿਲਕੁਲ ਟੁੱਟ ਗਿਆ ਸੀ, ਜਿਹਨੂੰ ਬਲੂ ਬੈਲਟ ਦੇ ਤੌਰ ਤੇ ਜਾਣਿਆ ਜਾਂਦਾ ਸੀ ਵੀ ਇਹ ਤਾਂ ਪੱਕੀ ਜਿਹੜੀ ਹੈ ਅਕਾਲੀ ਵੋਟ ਹੈਗੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤਾਂ ਜਿਹੜੀ ਹੁਣ ਜੱਟ ਸਿੱਖ ਵੋਟ ਹੈ, ਜਦੋਂ ਇੱਕ ਵਾਰ ਭਾਵਨਾਤਮਕ ਸਾਂਝ, ਇਮੋਸ਼ਨਲ ਅਟੈਚਮੈਂਟ ਅਕਾਲੀ ਦਲ ਨੂੰ ਟੁੱਟ ਗਈ, ਤਾਂ ਦੋ ਹਜ਼ਾਰ ਬਾਈ ਤੱਕ ਆਉਂਦੇ ਆਉਂਦੇ ਆਮ ਆਦਮੀ ਪਾਰਟੀ ਨਾਲ ਮੈਜੋਰਿਟੀ ਹਿੱਸਾ ਕਿਸਾਨੀ ਦਾ ਤੇ ਸਿੱਖਾਂ ਦਾ ਜੁੜਿਆ ਹੋਇਆ ਦਿਖਾਈ ਦੇ ਰਿਹਾ ਹੈ। ਐਵੇਂ ਨਹੀਂ ਉਹਨਾਂ ਨੂੰ ਬਾਨਵੇਂ ਸੀਟਾਂ ਆ ਗਈਆਂ, ਐਵੇਂ ਨਹੀਂ ਉਹਨਾਂ ਉਹਨਾਂ ਦੀ ਸਰਕਾਰ ਬਣ ਗਈ। ਜੇ ਵੋਟਾਂ ਲੋਕਾਂ ਨੇ ਪਾਈਆਂ, ਜੇ ਜੱਟ ਸਿੱਖ ਕਿਸਾਨੀ ਦੀ ਵੋਟ ਪਈ ਹੈ, ਸਿੱਖ ਵੋਟ ਪਈ ਹੈ, ਦਲਿਤ ਭਾਈਚਾਰੇ ਦੀ ਵੋਟ ਪਈ ਹੈ, ਹਿੰਦੂ ਵੋਟ ਪਈ ਹੈ, ਤਾਂ ਹੀ ਬਾਨਵੇਂ ਸੀਟਾਂ ਨੇ ਜਿਹੜੀਆਂ ਉਹ ਉਹਨਾਂ ਨੂੰ ਹਾਸਲ ਹੋਈਆਂ ਨੇ। ਇਹ ਇੱਕ ਤਾਂ ਅਸੀਂ ਜਿਹੜਾ ਐਨਾਲਿਸਿਸ ਕੀਤਾ ਵੀ ਭਾਵਨਾਤਮਕ ਸਾਂਝ ਜਦੋਂ ਕਿਸੇ ਪਾਰਟੀ ਨਾਲ ਟੁੱਟ ਜਾਂਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਉਹ ਕਿਸੇ ਵੀ ਪਾਰਟੀ ਨੂੰ ਵੋਟ ਪਾਉਣ ਦਾ ਇੱਕ ਤਰ੍ਹਾਂ ਨਾਲ ਆਜ਼ਾਦ ਹੋ ਜਾਂਦਾ ਹੈ, ਇੱਕ ਪਾਰਟੀ ਨਾਲੋਂ ਟੁੱਟ ਚੁੱਕਿਆ ਹੈ। ਹੁਣ ਜੱਟ ਸਿੱਖ, ਕਿਸਾਨੀ ਤੇ ਦਲਿਤ ਭਾਈਚਾਰਾ ਇੱਕ ਤਰ੍ਹਾਂ ਨਾਲ ਭਾਵਨਾਤਮਕ ਸਾਂਝ ਕਿਸੇ ਵੀ ਪਾਰਟੀ ਨਾਲ ਨਹੀਂ ਰਹੀ। ਹੁਣ ਪੰਜਾਬ ਦੀਆਂ ਪਾਰਟੀਆਂ ਦਲਿਤਾਂ ਤੇ ਕੇਂਦਰਿਤ ਕਿਉਂ ਹੁੰਦੀਆਂ ਨੇ ਦੋਸਤੋ? ਇਹ ਬਹੁਤ ਮਹੱਤਵਪੂਰਨ ਪੱਖ ਹੈ, ਸਮਝਣ ਦੀ ਲੋੜ ਹੈ। ਆਮ ਤੌਰ ਤੇ ਬੇਸ਼ੱਕ ਜੱਟ ਭਾਈਚਾਰੇ ਚੋਂ ਚੀਫ ਮਿਨਿਸਟਰ ਬਣਦਾ ਹੈ, ਇੱਕ ਵਾਰ ਚਲੋ ਚਰਨਜੀਤ ਸਿੰਘ ਚੰਨੀ ਵੀ ਪੰਜਾਬ ਦੇ ਮੁੱਖ ਮੰਤਰੀ ਰਹਿ ਚੁੱਕੇ ਨੇ। ਤਾਂ ਇੱਕ ਗੱਲ ਸਮਝਣ ਦੀ ਲੋੜ ਹੈ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਿਪੀਟ ਹੁੰਦੀ ਹੈ ਤਾਂ ਉਦੋਂ ਪੱਚੀ ਦੇ ਕਰੀਬ, ਵੀਹ ਪੱਚੀ, ਵੀਹ ਤੋਂ ਪੱਚੀ ਦੇ ਕਰੀਬ ਜਿਹੜੀਆਂ ਸੀਟਾਂ ਸੀ, ਸ਼ਾਇਦ ਇਸ ਤੋਂ ਵੀ ਜ਼ਿਆਦਾ ਸੀ, ਉਹ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਆਈਆਂ ਸੀ ਦੋਸਤੋ। ਤਾਂ ਉਹਨਾਂ ਦੀ ਸਰਕਾਰ ਬਣੀ। ਇਹ ਤਾਂ ਦਲਿਤਾਂ ਦੀ ਜਿਹੜੀਆਂ ਰਿਜ਼ਰਵ ਸੀਟਾਂ ਨੇ, ਕਿਉਂਕਿ ਸਾਡੇ ਚੌਂਤੀ ਸੀਟਾਂ ਨੇਗੀਆਂ, ਜਿਹੜੀਆਂ ਇੱਕ ਸੌ ਸਤਾਰਾਂ ਦੇ ਵਿੱਚੋਂ ਚੌਂਤੀ ਜਿਹੜੀਆਂ ਉਹ ਰਾਖਵੀਆਂ ਸੀਟਾਂ ਨੇਗੀਆਂ। ਤਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਅਕਾਲੀ ਦਲ ਵੱਧ ਲੈਂਦਾ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀਹ ਦੇ ਕਰੀਬ ਸੀਟਾਂ ਕਾਂਗਰਸ ਲੈ ਜਾਂਦੀ ਹੈ, ਤਾਂ ਕਾਂਗਰਸ ਦੀ ਸਰਕਾਰ ਬਣ ਜਾਂਦੀ ਹੈ। ਤੇ ਦੋ ਹਜ਼ਾਰ ਬਾਈ ਦੇ ਵਿੱਚ ਇਸ ਵਾਰ ਤੀਹ ਦੇ ਕਰੀਬ, ਅਠਾਈ ਉਨੱਤੀ ਤੀਹ ਦੇ ਕਰੀਬ ਸੀਟਾਂ ਨੇ ਜਿਹੜੀਆਂ ਉਹ ਆਮ ਆਦਮੀ ਪਾਰਟੀ ਕੋਲ ਨੇ। ਤਾਂ ਹੁਣ ਸਭ ਦਾ ਇੱਕ ਨਜ਼ਰੀਆ ਜਿਹੜਾ ਨਿਗਾਹ ਜਿਹੜੀ ਟਿਕੀ ਹੋਈ ਹੈ ਚੌਂਤੀ ਸੀਟਾਂ ਨੂੰ ਇੱਕ ਤਾਂ ਇਨਕੈਸ਼ ਕਰਨ ਤੇ ਟਿਕੀ ਹੋਈ ਹੈ। ਹੁਣ ਸਭ ਤੋਂ ਵੱਡੀ ਤਰਾਸਦੀ ਇਹ ਹੈ ਵੀ ਇਹਨਾਂ ਚੌਂਤੀ ਸੀਟਾਂ ਦੇ ਵਿੱਚੋਂ ਕਿਸੇ ਵੀ ਪਾਰਟੀ ਕੋਲ ਕੱਦਾਵਰ ਨੇਤਾ ਹੈ ਨਹੀਂ ਜਿਹੜੇ ਟੱਕਰ ਦੇ ਸਕਣ। ਕਾਂਗਰਸੀ ਨੇਤਾ ਤਾਂ ਖੁਦ ਖੁਦ ਮੰਨਦੇ ਨੇ ਵੀ ਪੱਚੀ ਚੌਂਤੀ ਦੇ ਵਿੱਚੋਂ ਪੱਚੀ ਛੱਬੀ ਸੀਟਾਂ ਸਾਡੀਆਂ ਰਿਜ਼ਰਵ ਰਾਖਵੇਂ ਕਰਨ ਵਾਲੀਆਂ ਅਜਿਹੀਆਂ ਨੇ ਜਿੱਥੇ ਸਾਡੇ ਕੋਲ ਕੈਂਡੀਡੇਟ ਹੀ ਹੈ ਨਹੀਂ।
ਇਹੀ ਹਾਲ ਅਕਾਲੀ ਦਲ ਦਾ ਹੈ, ਇਹੀ ਹਾਲ ਹੋਰਨਾਂ ਪਾਰਟੀਆਂ ਦਾ ਜਿਹੜਾ ਉਹ ਬਣਿਆ ਹੋਇਆ ਹੈ। ਇਸ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ ਕਿ ਦਲਿਤ ਜਿਹੜੇ ਹੈ ਪੰਜਾਬ ਦੇ ਵਿੱਚ ਕਿੰਨੇ ਇੰਪੋਰਟੈਂਟ ਨੇ। ਉਹਦੇ ਨਾਲ ਜਿਹੜਾ ਅਗਲਾ ਡਾਟਾ ਹੈ ਦੋ ਹਜ਼ਾਰ ਗਿਆਰਾਂ ਦਾ, ਜਿਹੜਾ ਜਿਹੜੀ ਜਿਹੜੀ ਜਨਗਣਨਾ ਹੈ ਉਹਦੇ ਮੁਤਾਬਕ ਪੂਰੇ ਮੁਲਕ ਦੇ ਵਿੱਚ ਸੋਲਾਂ ਪੁਆਇੰਟ ਛੇ ਪਰਸੈਂਟ ਜਿਹੜੇ ਹੈ ਦਲਿਤ ਭਾਈਚਾਰਾ ਹੈਗਾ ਤੇ ਪੰਜਾਬ ਦੇ ਵਿੱਚ ਉਹਦੀ ਉਸ ਵੇਲੇ ਪ੍ਰਤੀਸ਼ਤਤਾ ਸੀ ਤੇਤੀ ਪਰਸੈਂਟ ਦੇ ਕਰੀਬ, ਜਿਹੜੀ ਕਿ ਹੁਣ ਵੱਧ ਕੇ ਸੈਂਤੀ ਅਠੱਤੀ ਪਰਸੈਂਟ ਮੰਨੀ ਜਾਂਦੀ ਹੈ। ਤੇ ਤਿੰਨ ਜ਼ਿਲ੍ਹੇ ਹੈ ਉੱਥੇ ਬਿਆਲੀ ਪਰਸੈਂਟ ਤੋਂ ਵੱਧ ਹੈ, ਜਿੱਥੇ ਨਵਾਂ ਸ਼ਹਿਰ, ਫਿਰੋਜ਼ਪੁਰ ਤੇ ਮੁਕਤਸਰ, ਤਿੰਨ ਜ਼ਿਲ੍ਹਿਆਂ ਦੇ ਵਿੱਚ ਪੰਤਾਲੀ ਪਰਸੈਂਟ ਤੋਂ ਵੱਧ ਹੈ। ਇਹ ਤਾਂ ਦੋਸਤੋ ਇੱਕ ਡਾਟਾ ਤੁਹਾਡੇ ਨਾਲ ਐਨਾਲਿਸਿਸ ਕੀਤਾ, ਭਾਵਨਾਤਮਕ ਸਾਂਝ ਦੀ ਗੱਲ ਕੀਤੀ। ਹੁਣ ਇਹਦੇ ਨਾਲ ਗੱਲ ਆ ਜਾਂਦੀ ਹੈ ਵੀ ਡੇਰੇ ਜਿਹੜੇ ਹੈ ਉਹ ਮਹੱਤਵਪੂਰਨ ਜਿਹੜੇ ਹੈ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿਵੇਂ ਬਣੇ ਹੋਏ ਨੇ। ਦੋਸਤੋ, ਤੁਸੀਂ ਪਿਛਲੇ ਦੌਰ ਦੇ ਵਿੱਚ ਇਹ ਦੇਖਿਆ ਹੈ ਵੀ ਡੇਰਾ ਸਿਰਸਾ ਜਿਹੜਾ ਹੈ ਉਹ ਮਾਲਵਾ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਰਿਹਾ ਹੈ ਰਾਜਨੀਤਿਕ ਪਾਰਟੀਆਂ ਨੂੰ। ਦੋ ਹਜ਼ਾਰ ਸੱਤ ਦੀ ਚੋਣ ਦੇ ਵਿੱਚ ਤਾਂ ਮਾਲਵੇ ਦੇ ਵਿੱਚ ਕਾਂਗਰਸ ਦੀਆਂ ਸੀਟਾਂ ਆਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਡੇਰੇ ਦਾ ਮੰਨਿਆ ਜਾਂਦਾ ਸੀ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਅਤੇ ਡੇਰੇ ਦਾ ਜਿਹੜਾ ਕਨਫਲਿਕਟ ਜਿਹੜਾ ਉਹ ਸਾਹਮਣੇ ਆਇਆ ਸੀ ਉਸ ਵੇਲੇ, ਜਦੋਂ ਡੇਰਾ ਮੁਖੀ ਨੇ ਸਲਾਬਤਪੁਰਾ ਦੇ ਵਿੱਚ ਸਵਾਂਗ ਰਚ ਕੇ ਉਸੇ ਤਰ੍ਹਾਂ ਜਾਮੇ ਇੰਸਾ ਆਪਣੇ ਜਿਹੜੇ ਸ਼ਰਧਾਲੂ ਸੀ ਉਹਨਾਂ ਨੂੰ ਛਕਾਇਆ ਸੀ। ਤਾਂ ਉਸ ਤੋਂ ਬਾਅਦ ਵੱਡੇ ਪੱਧਰ ਤੇ ਜਿਹੜੀ ਹੈ ਰਿਫਟ, ਵੱਡੇ ਪੱਧਰ ਤੇ ਟਕਰਾਅ ਜਿਹੜਾ ਪੰਜਾਬ ਦੇ ਵਿੱਚ ਟਕਰਾਅ ਵਾਲਾ ਮਾਹੌਲ ਬਣਿਆ ਸੀ। ਤਾਂ ਜਿਹੜੇ ਡੇਰੇ ਪ੍ਰਭਾਵਿਤ ਕਰਦੇ ਨੇ ਵੋਟਰਾਂ ਨੂੰ, ਇਹ ਮੰਨਿਆ ਜਾਂਦਾ ਵੀ ਜਿਨ੍ਹਾਂ 'ਚ ਡੇਰਾ ਸਿਰਸਾ, ਡੇਰਾ ਬਿਆਸ, ਡੇਰਾ ਬੱਲਾਂ ਤੇ ਡੇਰਾ ਨੂਰ ਮਹਿਲ। ਤਾਂ ਦੋਸਤੋ, ਹੁਣ ਤਿੰਨ ਚਾਰ ਡੇਰੇ ਨੇ ਜਿਹੜੇ ਉਹ ਪ੍ਰਭਾਵਿਤ ਕਰਦੇ ਮੰਨੇ ਜਾਂਦੇ ਨੇ ਤੇ ਨਰਿੰਦਰ ਮੋਦੀ ਜੀ ਜਿਹੜੇ ਆ ਰਹੇ ਨੇ ਉਹ ਡੇਰਾ ਬੱਲਾਂ ਆ ਰਹੇ ਨੇਗੇ। ਤਾਂ ਤੁਸੀਂ ਸਾਰੇ ਘਟਨਾਕ੍ਰਮ ਤੋਂ, ਸਾਰੇ ਐਨਾਲਿਸਿਸ ਤੋਂ ਤੁਹਾਨੂੰ ਆਪੇ ਸਮਝ ਆ ਗਈ ਹੋਊ ਕਿ ਕਿਵੇਂ ਜਿਹੜੀ ਹੈ ਪੰਜਾਬ ਦੇ ਵਿੱਚ ਦਲਿਤ ਜਿਹੜੀ ਹੈ ਪੋਲਿਟਿਕਸ ਜਿਹੜੀ ਹੈ ਉਹ ਖੇਡੀ ਜਾ ਰਹੀ ਹੈ ਤੇ ਦਲਿਤ ਪੋਲਿਟਿਕਸ ਜਿਹੜੀ ਹੈ ਉਹ ਭਾਰੂ ਹੁੰਦੀ ਦਿਖਾਈ ਦੇ ਰਹੀ ਹੈ। ਤੇ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਪੂਰੀ ਬਸਾਤ ਜਿਹੜੀ ਹੈ ਉਹ ਵਿਛਾਈ ਜਾ ਰਹੀ ਹੈ ਤੇ ਪੰਜਾਬ ਦੀ ਰਾਜਨੀਤੀ ਪੂਰੀ ਤਰ੍ਹਾਂ ਸਰਗਰਮ ਜਿਹੜੀ ਹੈ ਚਰਮ ਸੀਮਾ ਤੇ ਜਿਹੜੀ ਹੈ ਉਹ ਪਹੁੰਚ ਗਈ ਹੈ। ਦੋਸਤੋ, ਇਹਦੇ ਨਾਲ ਮਹੱਤਵਪੂਰਨ ਪੱਖ ਇਹ ਜੁੜਦਾ ਹੈ, ਪਿਛਲੇ ਦੌਰ ਦੇ ਵਿੱਚ ਇਹ ਘਟਨਾਵਾਂ ਸਾਹਮਣੇ ਆਈਆਂ ਸੀ ਕਿ ਕਾਂਗਰਸ ਦੇ ਕਈ ਆਗੂ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕਾਂਗਰਸ ਦੇ ਆਗੂ ਖੁਦ ਦੋਸ਼ ਲਾਉਂਦੇ ਨੇ, ਉਹਨਾਂ ਦੀਆਂ ਵੱਡੀਆਂ ਜਿਹੜੀਆਂ ਮੀਟਿੰਗਾਂ ਹੋਈਆਂ ਨੇ ਉਹਨਾਂ ਦੇ ਵਿੱਚ ਦੋਸ਼ ਲਾਉਂਦੇ ਨੇ ਵੀ ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਣ, ਚਾਹੇ ਰਾਣਾ ਗੁਰਜੀਤ ਸਿੰਘ ਹੋਣ, ਚਾਹੇ ਹੋਰ ਕੋਈ ਲੀਡਰ ਹੋਣ, ਵੀ ਉਹ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਬਣੇ ਹੋਏ ਨੇ। ਇਹ ਅਸੀਂ ਨਹੀਂ ਕਹਿੰਦੇ, ਇਹ ਕਾਂਗਰਸ ਦੇ ਆਗੂ ਖੁਦ ਦੋਸ਼ ਜਿਹੜਾ ਇਹ ਲਾਉਂਦੇ ਨੇ। ਉਹਨਾਂ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਹੋਈ ਹੈ। ਸਾਨੂੰ ਮੀਟਿੰਗਾਂ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉੱਥੋਂ ਹੀ ਮੀਟਿੰਗਾਂ ਦੇ ਵਿੱਚ ਜਿਹੜੇ ਸ਼ਾਮਲ ਸੀ ਕਈ ਲੀਡਰ, ਉਹਨਾਂ ਨੇ ਆਪਣਾ ਨਾਮ ਨਾ ਨਸ਼ਰ ਕਰਨ ਦੀ ਸ਼ਰਤ ਤੇ ਸਾਨੂੰ ਇਹ ਦੱਸਿਆ। ਤਾਂ ਦੋਸਤੋ, ਇੱਕ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਜਦੋਂ ਚਰਨਜੀਤ ਸਿੰਘ ਚੰਨੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਕਰਦੇ ਨੇ। ਉਸ ਮੀਟਿੰਗ ਦੇ ਵਿੱਚ ਇਹ ਸ਼ਰੇਆਮ ਗੱਲ ਕਰਦੇ ਨੇ ਕਿ ਜਿਹੜੇ ਕਾਂਗਰਸ ਦੇ ਵਿੱਚ ਵੱਡੇ ਅਹੁਦੇ ਨੇ, ਉਹ ਜਿਹੜੇ ਹੈ ਉਹ ਉੱਚ ਜਾਤੀ ਦੇ ਨਾਲ ਸੰਬੰਧਿਤ ਬੰਦਿਆਂ ਨੂੰ ਦਿੱਤੇ ਗਏ ਨੇ, ਤੇ ਉੱਚ ਜਾਤੀ ਨਾਲ ਸੰਬੰਧਿਤ ਸਿੱਧਾ ਉਹਨਾਂ ਨੇ ਜੱਟ ਕਮਿਊਨਿਟੀ ਨੂੰ ਟਾਰਗੇਟ ਕੀਤਾ। ਤਾਂ ਉੱਥੋਂ ਜਿਹੜਾ ਇਹ ਮੰਨਿਆ ਜਾ ਗਿਆ, ਇਹ ਦੋਸ਼ ਵੀ ਲੱਗੇ ਚਰਨਜੀਤ ਸਿੰਘ ਚੰਨੀ ਤੇ ਕਿ ਕੀ ਉਹ ਭਾਰਤੀ ਜਨਤਾ ਪਾਰਟੀ ਦਾ ਲੁਕਵਾਂ ਏਜੰਡਾ ਤਾਂ ਨਹੀਂ ਚਲਾ ਰਹੇ। ਜਿਸ ਤਰ੍ਹਾਂ ਦੇ ਦੋਸ਼ ਲੱਗੇ ਸੀਗੇ ਡਾਕਟਰ ਨਵਜੋਤ ਕੌਰ ਸਿੱਧੂ ਤੇ ਕਿ ਜਿਸ ਤਰ੍ਹਾਂ ਉਹਨਾਂ ਨੇ ਇੱਕ ਕਾਂਗਰਸ ਤੇ ਇਹ ਦੋਸ਼ ਲਾਏ ਕਿ ਇੱਥੇ ਮੁੱਖ ਮੰਤਰੀ ਬਣਨ ਲਈ ਸਿੱਧੇ ਤੌਰ ਤੇ ਪੰਜ ਸੌ ਕਰੋੜ ਰੁਪਏ ਦਾ ਭਰਿਆ ਹੋਇਆ ਅਟੈਚੀ ਕੇਸ ਚਾਹੀਦਾ ਹੈ, ਉਹਨਾਂ ਦੇ ਪਤੀ ਇਸ ਕਰਕੇ ਮੁੱਖ ਮੰਤਰੀ ਨਹੀਂ ਬਣ ਸਕੇ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਸੀ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹ ਤਾਂ ਫਿਰ ਤਦ ਹੀ ਸਰਗਰਮ ਹੋਣਗੇ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਬਣਾ ਕੇ ਮੈਦਾਨ ਦੇ ਵਿੱਚ ਉਤਾਰਿਆ ਜਾਂਦਾ ਹੈ। ਤਾਂ ਦੋਸਤੋ, ਕਾਂਗਰਸ ਤੇ ਪਿਛਲੇ ਦਿਨਾਂ ਦੇ ਵਿੱਚ ਦੋ ਹੱਲੇ ਹੋਏ। ਪਹਿਲਾ ਹੱਲਾ ਹੋਇਆ ਕਿ ਕਾਂਗਰਸ ਜਿਹੜੀ ਹੈ ਅਹੁਦੇ ਵੇਚਦੀ ਹੈ, ਮੁੱਖ ਮੰਤਰੀਆਂ ਦੇ ਕੁਰਸੀਆਂ ਤੱਕ ਜਿਹੜੀ ਹੈ ਨਿਲਾਮ ਕੀਤੀਆਂ ਹੋਈਆਂ ਪੰਜ ਸੌ ਕਰੋੜ ਰੁਪਏ ਦੇ ਵਿੱਚ ਵਿਕਦੀਆਂ ਨੇਗੀਆਂ। ਦੂਜਾ ਹੱਲਾ ਹੋਇਆ ਵੀ ਕਾਂਗਰਸ ਜਿਹੜੀ ਹੈ ਇਨਡਾਇਰੈਕਟਲੀ ਕਿਹਾ ਗਿਆ ਵੀ ਦਲਿਤ ਵਿਰੋਧੀ ਹੈ, ਇੱਥੇ ਜਿਹੜੀਆਂ ਪੋਜੀਸ਼ਨਾਂ ਮਿਲਦੀਆਂ ਨੇ, ਵੱਡੇ ਅਹੁਦੇ ਮਿਲਦੇ ਨੇ, ਉਹ ਸਿਰਫ ਉੱਚ ਜਾਤੀ ਦੇ ਨੂੰ ਮਿਲਦੇ ਨੇ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਵੱਲੋਂ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਇਹ ਕਿਹਾ ਵੀ ਮੇਰੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੇਰੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਗਈ, ਜੋ ਮੈਂ ਕਹਿਣਾ ਚਾਹੁੰਦਾ ਸੀ ਉਹਦਾ ਮਤਲਬ ਇਹ ਨਹੀਂ ਸੀ ਕਿ ਮੈਂ ਇੱਕ ਕਮਿਊਨਿਟੀ ਨੂੰ ਜਾਂ ਕਿਸੇ ਵਰਗ ਨੂੰ ਐਡਰੈਸ ਕਰ ਰਿਹਾ। ਮੈਂ ਮੇਰੀ ਜਿਹੜੀ ਇੱਕ ਸੌ ਗਿਆਰਾਂ ਦਿਨਾਂ ਦੀ ਸਰਕਾਰ ਸੀ, ਮੈਂ ਕਿਸਾਨ ਹਿਤੈਸ਼ੀ ਰਿਹਾ, ਮੈਂ ਜੱਟ ਹਿਤੈਸ਼ੀ ਰਿਹਾ, ਮੈਂ ਹਿੰਦੂ ਕਮਿਊਨਿਟੀ ਦਾ ਹਿਤੈਸ਼ੀ ਰਿਹਾ, ਮੈਂ ਦਲਿਤ ਹਿਤੈਸ਼ੀ ਰਿਹਾ। ਉਹਨਾਂ ਨੇ ਕਿਹਾ ਵੀ ਮੇਰਾ ਸਮੁੱਚੇ ਵਰਗਾਂ ਦਾ ਜਿਹੜਾ ਮਾਨ ਸਨਮਾਨ ਮੇਰੇ ਦਿਲ ਦੇ ਵਿੱਚ ਪੂਰਾ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਚਰਨਜੀਤ ਸਿੰਘ ਚੰਨੀ ਨੇ ਇਸ ਤਰ੍ਹਾਂ ਦਾ ਸਪਸ਼ਟੀਕਰਨ ਜਿਹੜਾ ਦਿੱਤਾ ਹੈ। ਤਾਂ ਅਗਲੇ ਹੀ ਦਿਨ ਜਿਹੜੀ ਹੈ ਉਹਨਾਂ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋ ਜਾਂਦੀ ਹੈ, ਤਾਂ ਉਹ ਸਾਰੇ ਪਟਾਕੇ ਪੈ ਗਏ, ਉਹ ਸਾਰਾ ਕੁਝ ਸਾਹਮਣੇ ਆ ਗਿਆ। ਤਾਂ ਉਸ ਤੋਂ ਬਾਅਦ ਜਿਹੜੀ ਕਾਂਗਰਸ ਦੀ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਸਾਰਿਆਂ ਨੂੰ ਸਭ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਚੰਨੀ ਨੂੰ ਜਿਹੜਾ ਹੈ ਉੱਥੇ ਨੁੱਕਰੇ ਲਾਇਆ ਗਿਆ। ਤਾਂ ਹੁਣ ਰਾਜਨੀਤਿਕ ਤੌਰ ਤੇ ਕਨਸੋਆਂ ਇਹ ਆ ਰਹੀਆਂ ਨੇ ਕਿ ਕੀ ਜੋ ਪੱਤਾ ਕਾਂਗਰਸ ਦੇ ਖਿਲਾਫ ਖੇਡਿਆ ਗਿਆ ਸੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਨਾਅਰਾ ਤਾਂ ਨਹੀਂ ਲੱਗੂਗਾ ਕਿ ਕਾਂਗਰਸ ਜਿਹੜੀ ਹੈ ਉਹ ਦਲਿਤ ਵਿਰੋਧੀ ਹੈ, ਕਿਉਂਕਿ ਬੀਜੇਪੀ ਦੇ ਸਭ ਤੋਂ ਵੱਡੇ ਨੇਤਾ ਦੋ ਮੰਨੇ ਜਾਂਦੇ ਨੇ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ। ਹੁਣ ਨਰਿੰਦਰ ਮੋਦੀ ਜੀ ਦੀ ਜਿਹੜੀ ਪੰਜਾਬ ਯਾਤਰਾ ਜਿਹੜੀ ਆ ਰਹੀ ਹੈ ਇੱਕ ਫਰਵਰੀ ਨੂੰ ਜਿਹੜੀ ਉਹ ਪੰਜਾਬ ਆ ਰਹੇ ਨੇ, ਉਹ ਸਿਰਫ ਉਸ ਉਸ ਦਿਨ ਤੇ ਆ ਰਹੇ ਨੇ ਜਾਂ ਉਸ ਜਗ੍ਹਾ ਤੇ ਆ ਰਹੇ ਨੇ ਜਿੱਥੇ ਸਿਰਫ ਦਲਿਤ ਪੋਲਿਟਿਕਸ ਜਿਹੜੀ ਹੈ ਇੱਕ ਤਰ੍ਹਾਂ ਨਾਲ ਉਹਨੂੰ ਟਾਰਗੇਟ ਜਿਹੜਾ ਉਹ ਕਰਨ ਦੀ ਜਿਹੜੀ ਇਹ ਇਸ਼ਾਰਾ ਜਿਹੜਾ ਉਹ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੈ, ਕਿਸ ਤਰ੍ਹਾਂ ਦੀ ਰਣਨੀਤੀ ਜਿਹੜੀ ਹੈ ਉਹ ਖੇਡੀ ਜਾ ਰਹੀ ਹੈ। ਕਿਉਂਕਿ ਭਾਰਤੀ ਜਨਤਾ ਪਾਰਟੀ ਜੇਕਰ ਇਹਦੇ ਨਾਲ ਦੋਸਤੋ ਇੱਕ ਗੱਲ ਹੋਰ ਜਿਹੜੀ ਹੈ ਰਾਜਨੀਤਿਕ ਵਿਸ਼ਲੇਸ਼ਕ ਜਿਹੜੇ ਹੈ ਆਪਦੇ ਤੌਰ ਤੇ ਇਹ ਗੱਲ ਜ਼ਰੂਰ ਦੱਸਦੇ ਹੈ ਕਿ ਜੇਕਰ ਇਸ ਵਾਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਵੀ ਵੀਹ ਪੱਚੀ ਸੀਟਾਂ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ, ਤਾਂ ਉਹ ਪੱਕੇ ਤੌਰ ਤੇ ਮੰਨਿਆ ਜਾਊ ਵੀ ਕਾਂਗਰਸ ਪਾਰਟੀ ਨੂੰ ਰਿਪਲੇਸ ਕਰ ਦੂਗੀ। ਇਹਦਾ ਮਤਲਬ ਕਾਂਗਰਸ ਦੀ ਜਗ੍ਹਾ ਭਾਰਤੀ ਜਨਤਾ ਪਾਰਟੀ ਲੈਣ ਦੇ ਵਿੱਚ ਕਾਮਯਾਬ ਹੋ ਸਕਦੀ ਹੈ ਤੇ ਕਾਂਗਰਸ ਦਾ ਫਿਰ ਇੱਕ ਤਰ੍ਹਾਂ ਨਾਲ ਮਲੀਆਮੇਟ ਜਿਹੜੇ ਪਿਛਲੇ ਦਿਨਾਂ ਤੋਂ ਇਹ ਮੰਨਿਆ ਜਾਂਦਾ ਹੈ, ਕਿਉਂਕਿ ਕਾਂਗਰਸ ਵੀ ਇਸ ਵੇਲੇ ਪੂਰੀ ਤਰ੍ਹਾਂ ਲੀਡਰਲੈਸ ਦਿਖਾਈ ਦੇ ਰਹੀ ਹੈ। ਪਿਛਲੀਆਂ ਪਿਛਲੀ ਜਿਹੜੀ ਚੋਣ ਸੀ ਦੋ ਹਜ਼ਾਰ ਸਤਾਰਾਂ ਦੀ, ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਸਿਰ ਤੇ ਉਹਨਾਂ ਨੇ ਚੋਣ ਲੜੀ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣ ਗਏ। ਚਲੋ ਜਿਹੋ ਜਿਹੀ ਸਰਕਾਰ ਹੋਈ, ਅਸੀਂ ਕਈ ਵਾਰੀ ਉਹਦਾ ਜਿਹੜਾ ਕਿਰਦਾਰ ਉਹਨਾਂ ਦਾ ਸਾਹਮਣੇ ਲਿਆਂਦਾ, ਵਾਰ-ਵਾਰ ਗੱਲ ਕਰਦੇ ਚੰਗੇ ਨਹੀਂ ਲੱਗਦੇ, ਤਾਂ ਜਾਂ ਕਦੇ ਸਪੈਸ਼ਲ ਕਰ ਲਾਂਗੇ, ਪਰ ਉਹ ਸਭ ਦੇ ਸਾਹਮਣੇ ਹੈ। ਹੁਣ ਕਾਂਗਰਸ ਜਿਹੜੀ ਹੈ ਪੂਰੀ ਤਰ੍ਹਾਂ ਲੀਡਰਲੈਸ ਹੈ। ਕਾਂਗਰਸ ਇਹ ਡਿਸਾਈਡ ਨਹੀਂ ਕਰ ਪਾ ਰਹੀ ਕਿ ਉਹਦਾ ਪ੍ਰਧਾਨ ਕੌਣ ਹੋਊ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਉਹ ਕੋਈ ਵੀ ਇਹ ਫੈਸਲਾ ਲੈਣ ਦੇ ਵਿੱਚ ਅਸਮਰੱਥ ਦਿਖਾਈ ਦੇ ਰਹੀ ਹੈ ਕਿ ਅਗਲੀ ਵਾਗਡੋਰ ਕਿਹਨੂੰ ਫੜਾਈ ਜਾਵੇ, ਅਗਲਾ ਮੁੱਖ ਮੰਤਰੀ ਕੌਣ ਹੋਵੇ, ਪੰਜਾਬ ਦਾ ਲੀਡਰ ਕੌਣ ਹੋਵੇ, ਪੰਜਾਬ ਦੀ ਤਿੰਨ ਕਰੋੜ ਤੋਂ ਵੱਧ ਵਸੋਂ ਹੈ, ਇਹਨਾਂ ਇਸ ਵਸੋਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਾਲਾ ਕੌਣ ਹੋਵੇ, ਪੰਜਾਬ ਨੂੰ ਕਰਜ਼ਾ ਮੁਕਤ ਕਰਨ ਦਾ ਸੰਕਲਪ ਕੌਣ ਲੈ ਕੇ ਆਵੇ, ਪੰਜਾਬ ਨੂੰ ਗੈਂਗਸਟਰ ਮੁਕਤ ਕਰਨ ਕਰਨ ਦਾ ਜਿਹੜੇ ਨੀਤੀ ਤੇ ਕੌਣ ਚੱਲੇ, ਪੰਜਾਬ ਨੂੰ ਦਲਦਲ ਦੇ ਵਿੱਚੋਂ ਕੌਣ ਕੱਢੇ। ਅਜਿਹਾ ਜਿਹੜਾ ਇੱਕ ਤਰ੍ਹਾਂ ਨਾਲ ਬਲੂ ਪ੍ਰਿੰਟ ਹੈ, ਜਿਸ ਤਰ੍ਹਾਂ ਦੀ ਜਿਹੜੀ ਪ੍ਰਪੋਜ਼ਲ ਹੈ, ਇਸ ਤਰ੍ਹਾਂ ਦਾ ਏਜੰਡਾ ਕਾਂਗਰਸ ਕੋਲ ਦਿਖਾਈ ਨਹੀਂ ਦੇ ਰਿਹਾ। ਸਿਰਫ ਕੁਰਸੀ ਦੀ ਲੜਾਈ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਹੁਣ ਦੋਸਤੋ, ਭੇੜ ਜਿਹੜਾ ਹੈ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਤਿਆਰ ਹੈ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨੇ ਜਿਹੜੀਆਂ ਵੱਡੀਆਂ ਮਿਜ਼ਾਈਲਾਂ ਨੇ ਜਿਹੜੀਆਂ ਉਹ ਦਾਗਣੀਆਂ ਸ਼ੁਰੂ ਕਰ ਦਿੱਤੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਪੰਜਾਬ ਫੇਰੀ ਨੂੰ ਸੀਰੀਅਸਲੀ ਲੈਣਾ ਚਾਹੀਦਾ ਹੈ, ਬਿਲਕੁਲ ਰਾਜਨੀਤਿਕ ਨਜ਼ਰੀਏ ਤੋਂ ਸੀਰੀਅਸਲੀ ਲੈਣਾ ਚਾਹੀਦਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੇ ਪੱਤੇ ਪੂਰੀ ਤਰ੍ਹਾਂ ਖੋਲ ਦਿੱਤੇ ਨੇ ਤੇ ਹੁਣ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਆਉਣ ਲਈ ਤਿਆਰੀ ਜਿਹੜੀ ਹੈ ਉਹ ਕਰ ਲਈ ਹੈ। ਤੇ ਜੋ ਪਿਛਲੇ ਦੌਰ ਦੇ ਵਿੱਚ ਇਹ ਗੱਲਾਂ ਚੱਲਦੀਆਂ ਸੀ ਕਿ ਗੱਠਜੋੜ ਹੋਊਗਾ, ਇਹ ਵੀ ਰਿਪੋਰਟਾਂ ਆਈਆਂ ਨੇ, ਸੂਤਰਾਂ ਦੇ ਹਵਾਲੇ ਨਾਲ ਇਹ ਵੀ ਖਬਰ ਆਈ ਹੈ ਕਿ ਕਿਸੇ ਪਾਰਟੀ ਨਾਲ ਭਾਰਤੀ ਜਨਤਾ ਪਾਰਟੀ ਅੱਜ ਦੀ ਤਰੀਕ ਦੇ ਵਿੱਚ ਗੱਠਜੋੜ ਕਰਨ ਦੇ ਰੌਂ ਦੇ ਵਿੱਚ ਬਿਲਕੁਲ ਨਹੀਂ ਹੈਗੀ। ਉਹ ਆਪਦੇ ਦਮ ਤੇ ਜਾਤੀਵਾਦ ਦਾ ਪੱਤਾ ਖੇਡੇ, ਭਾਵੇਂ ਜੋ ਮਰਜ਼ੀ ਪੱਤਾ ਖੇਡੇ, ਆਪਦੇ ਦਮ ਤੇ ਚੋਣਾਂ ਲੜਨ ਦਾ ਮਨ ਬਣਾ ਚੁੱਕੇ ਨੇ। ਉਸ ਤੋਂ ਬਾਅਦ ਕੀ ਰਣਨੀਤੀ ਖੇਡਣੀ ਹੈ, ਕਿਹਨੂੰ ਤੋੜਨਾ ਹੈ, ਕਿਹਨੂੰ ਜੋੜਨਾ ਹੈ, ਕਿਹਨੂੰ ਖਰੀਦਣਾ ਹੈ, ਉਹ ਬਾਅਦ ਦੇ ਵਿੱਚ ਸਾਰਾ ਕੁਝ ਤੈਅ ਹੋਊਗਾ। ਦੋਸਤੋ, ਪੰਜਾਬ ਦੇ ਵਿੱਚ ਡੇਰਾ ਰਾਜਨੀਤੀ ਜਿਹੜੀ ਹੈ ਕਿਵੇਂ ਪ੍ਰਭਾਵਿਤ ਕਰਦੀ ਹੈ ਪੰਜਾਬ ਦੀ ਰਾਜਨੀਤੀ ਨੂੰ, ਅਸੀਂ ਪਿਛਲੇ ਦੌਰ ਦੇ ਵਿੱਚ ਪੰਜਾਬ ਦੇ ਉੱਘੇ ਜਿਹੜੇ ਹੈ ਸਮਾਜ ਸ਼ਾਸਤਰੀ ਨੇ ਪ੍ਰੋਫੈਸਰ ਹਰਵਿੰਦਰ ਸਿੰਘ ਭੱਟੀ ਜੀ, ਉਹਨਾਂ ਨਾਲ ਗੱਲਬਾਤ ਕੀਤੀ ਸੀ। ਤੁਸੀਂ ਉਸ ਗੱਲਬਾਤ ਦਾ ਅੰਸ਼ ਵੀ ਜਿਹੜਾ ਹੈ ਉਹ ਇਸ ਵੀਡੀਓ ਦਾ ਹਿੱਸਾ ਹੈ, ਉਹਨੂੰ ਦੇਖ ਸਕਦੇ ਹੋ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਪੰਜਾਬ ਦੇ ਗੈਂਗਸਟਰਵਾਦ ਦੀ ਕਿ ਕੀ ਆਉਣ ਦੀਆਂ ਚੋਣਾਂ ਦੇ ਵਿੱਚ ਪੰਜਾਬ ਦਾ ਗੈਂਗਸਟਰਵਾਦ ਜਿਹੜਾ ਹੈ ਪੰਜਾਬ ਦੇ ਵਿੱਚ ਫੈਲਿਆ ਹੋਇਆ, ਉਹ ਇੱਕ ਵੱਡਾ ਮੁੱਦਾ ਜਿਹੜਾ ਹੋ ਸਕਦਾ ਹੈ, ਤੇ ਗੋਲਡੀ ਬਰਾੜ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰਨ ਦੇ ਕੀ ਨੇ ਮਾਇਨੇ। ਪਹਿਲਾਂ ਤੁਸੀਂ ਭੱਟੀ ਸਾਹਿਬ ਦੀ ਗੱਲਬਾਤ ਸੁਣੋ।
ਇਸ ਪੰਜਾਬ ਦੇ ਵਿੱਚ ਜਿਹੜਾ ਇੱਕ ਰਫ ਐਸਟੀਮੇਟ ਜਿਹੜਾ ਪ੍ਰੈਸ 'ਚ ਕਾਫੀ ਸਾਰੀ ਰਿਪੋਰਟ ਹੈ, ਨੌ ਹਜ਼ਾਰ ਡੇਰਾ ਹੈ, ਤੁਸੀਂ ਅੰਦਾਜ਼ਾ ਲਾਓ
ਮੌਜੂਦਾ ਜਿਹੜਾ ਉੱਨੀ ਸੌ ਛਿਆਹਠ ਤੋਂ ਬਾਅਦ ਵਾਲਾ ਪੰਜਾਬ ਹੈ।
ਲਗਭਗ ਇਸ ਦੇ ਵਿੱਚ ਨੌ ਹਜ਼ਾਰ ਡੇਰਾ ਹੈ।
ਵਾਹ,
ਮੈਂ ਦੇਖ ਰਿਹਾ ਸੀ ਡਾਟਾ, ਇੱਕੀ ਸੌ ਸਤੱਤਰ ਗੁਰਦੁਆਰੇ ਨੇ।
ਅੱਛਾ,
ਗੁਰਦੁਆਰਾ ਸਾਹਿਬਾਨ ਦੇ ਜਾਂ ਮੰਦਿਰ ਵੀ ਜੇ ਤੁਸੀਂ ਲਾਓਗੇ ਸਾਰੇ ਰਲਾ ਕੇ ਵੀ, ਮੰਦਿਰ ਮਸੀਤਾਂ ਹੋਰ ਰਲਾ ਕੇ ਵੀ ਇਹਨਾਂ ਦੇ ਬਰਾਬਰ ਨਹੀਂ ਆਉਂਦੇ।
ਇਹਦਾ ਮਤਲਬ ਇਹ ਹੈ ਕਿ ਇਹਨਾਂ ਦਾ ਫੰਕਸ਼ਨ ਕੋਈ ਐਸਾ ਹੈ, ਜਿਹੜੇ ਲੋਕ ਜਾਂਦੇ ਨੇ ਤਾਂ ਹੀ ਡੇਰਾ ਹੋਊਗਾ, ਜੇ ਕੋਈ ਜਾਵੇ ਹੀ ਨਾ ਫਿਰ ਤਾਂ ਕਾਹਦਾ ਡੇਰਾ ਹੈ? ਸੋ ਇਹ ਇੱਕ ਆਪਣੇ ਆਪ ਦੇ ਵਿੱਚ ਐਸੀ ਸੰਸਥਾ ਹੈ ਜਿਹੜੀ ਦੇਖਣ ਨੂੰ ਵਿਜ਼ੀਬਲ ਨਹੀਂ ਬਾਹਲੀ ਲੱਗਦੀ। ਵਿਜ਼ੀਬਲ ਤਾਂ ਛੇ ਸੱਤ ਜਾਂ ਬਾਹਲੇ ਦਸ ਕੁ ਡੇਰੇ ਹੀ ਨੇ, ਪਰ ਇਨਵਿਜ਼ੀਬਲੀ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਬਹੁਤ ਕਰਦੀ ਹੈ। ਔਰ ਕਮਾਲ ਇਹ ਹੈ ਕਿ ਜੇ ਤੁਸੀਂ ਪੰਜ ਸ਼ਰਾਈਨਸ ਵੀ ਲਾ ਲਓ ਐਵਰੇਜ, ਜਿਹਨੂੰ ਅਸੀਂ ਫੋਕ ਰਿਲੀਜਨ ਜਾਂ ਲੋਕ ਧਰਮ ਕਹਿੰਦੇ ਹਾਂ, ਜਿਹਦੇ 'ਚ ਖੇੜਾ ਆ ਜਾਂਦਾ ਹੈ, ਗੁੱਗਾ ਜਾਹਰ ਪੀਰ, ਮਾਤਾ ਸੀਤਲਾ, ਇਹ ਆ ਜਾਂਦੇ ਨੇ। ਹਰ ਪਿੰਡ ਦੇ ਵਿੱਚ ਘੱਟ ਤੋਂ ਘੱਟ ਪੰਜ ਇਸ ਤਰ੍ਹਾਂ ਦੀਆਂ ਥਾਵਾਂ ਹੁੰਦੀਆਂ ਨੇ ਜਿਹੜੀਆਂ ਡੇਰੇ ਤਾਂ ਨਹੀਂ, ਪਰ ਉਹ ਥਾਵਾਂ ਐਸੀਆਂ ਨੇ ਜਿਹੜੀਆਂ ਟ੍ਰੈਡੀਸ਼ਨਲ ਧਰਮ 'ਚ ਨਹੀਂ ਆਉਂਦੀਆਂ। ਤੇ ਬਾਰਾਂ ਹਜ਼ਾਰ ਪਿੰਡ ਹੈ, ਤੁਸੀਂ ਅੰਦਾਜ਼ਾ ਲਾ ਲਓ ਵੀ ਸੱਠ ਸੱਤਰ ਹਜ਼ਾਰ ਸ਼ਰਾਈਨਸ ਨੇ ਜਿਨ੍ਹਾਂ ਤੇ ਕਦੇ ਦਸਵੀਂ ਨੂੰ, ਕਦੇ ਨੌਵੀਂ ਨੂੰ ਕੋਈ ਮੇਲਾ ਲੱਗਦਾ, ਕੋਈ ਜਰਗ ਦਾ ਮੇਲਾ ਲੱਗਦਾ, ਕੋਈ ਛਪਾਰ ਦਾ ਲੱਗਦਾ,
ਕੋਈ ਜਗਰਾਵਾਂ ਦੀ ਰੋਸ਼ਨੀ ਹੈ,
ਜਗਰਾਵਾਂ ਦੀ ਰੋਸ਼ਨੀ ਹੈ। ਉਹਨਾਂ ਦੀ ਕਲਚਰਲ ਵੈਲਿਊ ਬਹੁਤ ਹੈ ਲੋਕਾਂ ਦੇ ਮਨਾਂ ਦੇ ਵਿੱਚ, ਉਹਨਾਂ ਨਾਲ ਬੜੀਆਂ ਸਟੋਰੀਆਂ ਜੁੜੀਆਂ ਹੋਈਆਂ ਨੇ, ਫਿਰ ਸ਼ਰਧਾ ਹੈ ਲੋਕਾਂ ਦੀ।
ਹੁਣ ਜਿਹੜਾ ਅੱਜ ਦੇ ਦੌਰ ਦੇ ਵਿੱਚੋਂ ਜਿਹੜੇ ਚੋਂ ਅਸੀਂ ਲੰਘ ਰਹੇ ਹਾਂ, ਜਿਵੇਂ ਇੱਕ ਨੈਸ਼ਨਲ ਲੈਵਲ ਦੇ ਇੱਕ ਮੀਡੀਆ ਦੀ ਵੱਡੀ ਰਿਪੋਰਟ ਸੀ ਵੀ ਦੋ ਹਜ਼ਾਰ ਬਾਈ ਦੀ ਉਹ ਰਿਪੋਰਟ ਸੀ ਵੀ ਜਿਹੜੀ ਉਸ ਤੋਂ ਪਹਿਲਾਂ ਇਲੈਕਸ਼ਨ ਹੋਈ, ਅਠਾਹਠ ਜਿਹੜੀਆਂ ਪੰਜਾਬ ਦੀਆਂ ਵਿਧਾਨ ਸਭਾ ਕਨਸਟੀਚੁਐਂਸੀਜ਼ ਸੀ ਉਹਦੇ ਤੇ ਛੇ ਡੇਰਿਆਂ ਨੇ ਜਿਹੜਾ ਇਫੈਕਟ ਪਾਇਆ।
ਹੂੰ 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 ਹੂੰ
ਅਠਾਹਠ ਸੀਟਾਂ ਦਾ ਮਤਲਬ ਇਹ ਹੈ ਵੀ ਉਨਾਹਠ ਸੀਟਾਂ ਨਾਲ ਤਾਂ ਸਰਕਾਰ ਬਣ ਜਾਂਦੀ ਹੈ ਪੰਜਾਬ 'ਚ।
ਬਿਲਕੁਲ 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 ਹਾਂ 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 ਹਾਂ
ਇੱਕ ਸੌ ਸਤਾਰਾਂ ਚੋਂ ਜਿਹਦੇ ਕੋਲ ਉਨਾਹਠ ਨੇ ਨਾ, ਉਣਾਹਠ, ਉਹਦੀ ਸਰਕਾਰ ਹੈ।
ਹਾਂ
ਇਹਦਾ ਮਤਲਬ ਚਾਬੀ ਜਿਹੜੀ ਹੈ ਇਹ ਮੰਨਿਆ ਜਾਵੇ ਵੀ ਡੇਰਿਆਂ ਦੇ ਹੱਥ ਹੈ, ਤਾਂ ਹੀ ਚਾਹੇ ਉਹ ਪੰਥ ਚੋਂ ਛੇਕੇ ਹੋਏ ਹੋਣ ਡੇਰੇਦਾਰ ਹੋਣ ਜਾਂ ਕਿਸੇ ਹੋਰ ਵਿਵਾਦ ਨਾਲ ਜੁੜੇ ਡੇਰੇਦਾਰ ਹੋਣ, ਚਾਹੇ ਕਿਤੇ ਬਲਾਤਕਾਰ ਵਰਗੇ ਹੀਨੀਅਸ ਕ੍ਰਾਈਮ ਦੇ ਦੋਸ਼ਾਂ 'ਚ ਘਿਰੇ ਡੇਰੇਦਾਰ ਹੋਣ, ਜਾ ਕੇ ਵੱਡੇ ਤੋਂ ਵੱਡਾ ਲੀਡਰ ਵੀ ਉੱਥੇ ਜਾ ਕੇ ਲੰਮਾ ਡੰਡੌਤ ਕਰਦਾ।
ਹੂੰ
ਇਹਦਾ ਕੀ ਕਾਰਨ ਮੰਨਦੇ ਹੋ?
ਦੇਖੋ, ਸਿਆਸਤ ਦੇ ਵਿੱਚ ਡੇਰਿਆਂ ਦਾ ਰੋਲ ਤਾਂ ਟ੍ਰੈਡੀਸ਼ਨਲੀ ਵੀ ਰਿਹਾ, ਇਹ ਨਹੀਂ ਕਿ ਉਹ ਇਹ ਤੋਂ ਅਣਭਿੱਜ ਹੁੰਦੇ ਸੀ।
ਹੂੰ
ਨਿਜ਼ਾਮੂਦੀਨ ਔਲੀਆ ਦਾ ਜਿਹੜਾ ਡੇਰਾ ਹੈ, ਤੁਸੀਂ ਸੁਣੀ ਹੋਣੀ ਆ ਉਹ ਗੱਲ ਕਿ ਉਹ ਰਾਜਾ ਖਿਲਾਫ ਸੀ ਉਹਦੇ, ਉਹਨੂੰ ਮਾਰਨ ਤੁਰਿਆ ਸੀ ਤਾਂ ਆ ਕੇ ਉਹਨਾਂ ਨੇ ਖਬਰ ਦਿੱਤੀ ਉਹਨੂੰ ਕਿ ਜੀ ਉਹ ਚੜ੍ਹ ਪਿਆ ਤੁਹਾਡੇ ਉੱਪਰ ਤੇ ਆਗਰੇ ਵੱਲੋਂ ਦਿੱਲੀ ਨੂੰ ਆ ਰਿਹਾ।
ਹੂੰ ਹੂੰ
ਉਹਨੇ ਕਿਹਾ ਸੀ ਕਿ ਹਨੂਜ਼ ਦਿੱਲੀ ਦੂਰ ਅਸਤ, ਕਿ ਅਜੇ ਦਿੱਲੀ ਦੂਰ ਹੈ, ਤੇ ਉੱਥੇ ਹੀ ਮਾਰਿਆ ਗਿਆ ਸੀ ਰਾਹ 'ਚ ਹੀ ਬੰਦਾ ਉਹ। ਪਰ ਡੇਰਿਆਂ ਨਾਲ ਬਹੁਤ ਸਾਰੀਆਂ ਮਿਥਸ ਇੱਦਾਂ ਦੀਆਂ ਜੁੜੀਆਂ ਹੋਈਆਂ ਨੇ ਜਿਹੜੀਆਂ ਸਿਆਸਤ ਕਰਕੇ ਵੀ ਨੇ, ਐਸੀ ਗੱਲ ਨਹੀਂ। ਬਹੁਤ ਸਾਰੇ ਡੇਰੇਦਾਰ, ਪੀਰ ਬੁੱਧੂ ਸ਼ਾਹ ਦਾ ਡੇਰਾ ਸੀਗਾ, ਗੁਰੂ ਗੋਬਿੰਦ ਸਿੰਘ ਦੇ ਮਤਲਬ ਭੰਗਾਣੀ ਦੇ ਯੁੱਧ 'ਚ ਉਹਦੇ ਮੁਰੀਦ ਮਤਲਬ ਸ਼ਹੀਦ ਹੋਏ ਸੈਂਕੜਿਆਂ ਦੀ ਗਿਣਤੀ 'ਚ। ਸੋ ਸਿਆਸਤ ਨਾਲੋਂ ਟੁੱਟੇ ਕਦੇ ਵੀ ਨਹੀਂ ਸੀ ਹੋਏ ਡੇਰੇ ਉਸ ਤਰੀਕੇ ਨਾਲ। ਹੁਣ ਜਿਸ ਤਰ੍ਹਾਂ ਸਿਆਸਤ ਦੇ ਵਿੱਚ ਗਿਰਾਵਟ ਆ ਰਹੀ ਹੈ, ਉਵੇਂ ਉਵੇਂ ਨਾਲ ਡੇਰਿਆਂ ਦੇ ਰੋਲ 'ਚ ਆ ਰਹੀ ਹੈ। ਹੁਣ ਦੋ ਹਜ਼ਾਰ ਬਾਈ 'ਚ ਆਪਾਂ ਨੂੰ ਮਤਲਬ ਇਹ ਤਾਂ ਸਟੱਡੀ ਦੱਸ ਰਹੀ ਹੈ ਕਿ ਅਠਾਹਠ ਸੀਟਾਂ 'ਤੇ ਤਾਂ ਇਫੈਕਟ ਪਾਇਆ। ਸਭ ਤੋਂ ਵੱਧ ਰਾਧਾ ਸੁਆਮੀ ਸੀ, ਸਿਰਸੇ ਵਾਲੇ ਸੀ, ਨਿਰੰਕਾਰੀ ਸੀ, ਰਾਧਾ ਸੁਆਮੀ ਸੀ, ਮਤਲਬ ਨੂਰ ਮਹਿਲ ਵਾਲੇ ਸੀ, ਬੱਲਾਂ ਵਾਲੇ ਸੀ। ਮਤਲਬ ਇਹ ਡੇਰਿਆਂ ਨੇ ਵੋਟਾਂ 'ਤੇ ਫਰਕ ਪਾਇਆ। ਆਪਾਂ ਦੇਖਿਆ ਵੀ ਆਪਣੇ ਸੀ ਐਮ ਉੱਥੇ ਗਏ, ਗ੍ਰਾਂਟਾਂ ਵੀ ਦਿੱਤੀਆਂ ਗਈਆਂ ਡੇਰਿਆਂ ਨੂੰ, ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਭਰਮਾਇਆ ਵੀ ਗਿਆ, ਸਾਰਾ ਕੁਛ ਹੋਇਆ। ਔਰ ਜਦੋਂ ਇਹ ਵੱਡੇ ਲੋਕ ਜਾਂਦੇ ਨੇ, ਡੇਰੇ ਦੀ ਵੀ ਪਤ ਵੱਧਦੀ ਹੈ।
ਕਿ ਜੀ ਫਲਾਣਾ ਆ ਗਿਆ, ਢਿਮਕਾ ਆ ਗਿਆ, ਮਤਲਬ ਉਹਨੂੰ ਦੇਖ ਕੇ ਲੋਕ ਹੋਰ ਜਾਂਦੇ ਨੇ।
ਕਦੇ ਹੋਮ ਮਿਨਿਸਟਰ ਆ ਗਏ, ਡਿਫੈਂਸ ਮਿਨਿਸਟਰ ਆ ਗਏ, ਪ੍ਰਾਈਮ ਮਿਨਿਸਟਰ ਨਾਲ ਮੀਟਿੰਗ ਹੋ ਰਹੀ ਹੈ ਡੇਰੇਦਾਰਾਂ ਦੀ।
ਹਾਂ, ਪੜ੍ਹਿਆ ਲਿਖਿਆ ਬੰਦਾ ਡੇਰੇਦਾਰ ਦੇ ਪੈਰਾਂ 'ਚ ਬੈਠਾ ਹੋਵੇ ਤਾਂ ਸਾਰੀ ਅਨਪੜ੍ਹ ਜਨਤਾ ਕਹਿੰਦੀ ਹੈ ਵੀ ਲੈ ਦੱਸੋ ਜੀ, ਗੱਲ ਹੀ ਨਹੀਂ, ਇਹ ਤਾਂ ਮਤਲਬ ਕੋਈ ਇਹ ਸਾਰੇ ਹੀ ਝੁਕਦੇ ਨੇ ਇੱਥੇ ਆ ਕੇ। ਸੋ ਇਹ ਇੱਕ ਉਹਨਾਂ ਦੀ ਜਿਹੜੀ ਸੱਤਾ ਹੈ ਡੇਰਿਆਂ ਦੀ, ਲੋਕਾਂ ਦੇ ਮਨ ਦੇ ਵਿੱਚ ਸਿਆਸੀ ਸੱਤਾ ਦੇ ਤੌਰ 'ਤੇ ਸਥਾਪਿਤ ਹੋਈ ਹੈ, ਔਰ ਇਹਨੂੰ ਪੋਲੀਟੀਸ਼ੀਅਨਸ ਨੂੰ ਇਹ ਸੂਟ ਵੀ ਕਰਦੀ ਹੈ। ਇੱਕ ਡੇਰੇਦਾਰ ਨੂੰ ਟਿਕਾਉਣਾ ਤਾਂ ਬਹੁਤ ਸੌਖਾ ਹੈ, ਕੁਛ ਗਰਾਂਟਾਂ, ਕੁਛ ਡਰ, ਔਰ ਡੇਰਿਆਂ ਦੀਆਂ ਜ਼ਮੀਨਾਂ ਦੇ ਵਿਵਾਦ ਨੇ ਸਾਰਿਆਂ ਦੇ ਲਗਭਗ। ਤੁਸੀਂ ਪਟਵਾਰੀਆਂ ਨੂੰ ਸੱਦੋ, ਉਹਨਾਂ ਦੇ ਮਤਲਬ ਜਦੋਂ ਹੀ ਕੁਰਸੀ ਨਾਮੇ ਵਗੈਰਾ ਕੱਢੋਗੇ ਤੁਸੀਂ, ਮਤਲਬ ਉਹਦੇ ਹਿਸਾਬ ਨਾਲ ਜਦ ਮਰਜ਼ੀ ਘੇਰ ਲਓ ਉਹਨਾਂ ਨੂੰ। ਇਹ ਮਿਊਚੁਅਲ ਇੱਕ ਮਤਲਬ ਕਹਿ ਲਓ ਅਲਾਇੰਸ ਹੈਗਾ ਪੋਲੀਟੀਸ਼ੀਅਨਸ ਦਾ ਅਤੇ ਜਿਹੜੀ ਰਿਲੀਜੀਅਸ ਲੀਡਰਸ਼ਿਪ ਸੋ ਕਾਲਡ ਹੈਗੀ ਹੈ। ਇਸ ਕਰਕੇ ਸਿਆਸਤ ਦੇ ਉੱਪਰ ਇਹਨਾਂ ਦਾ ਪ੍ਰਭਾਵ ਹੈ। ਉਹਦਾ ਇੱਕ ਕਾਰਨ ਹੋਰ ਵੀ ਹੈ, ਆਈਡੀਓਲੋਜੀਕਲ ਸਿਆਸਤ ਖਤਮ ਹੋ ਰਹੀ ਹੈ। ਜਿਹੜਾ ਇੱਕ ਆਦਰਸ਼ ਹੁੰਦਾ ਸੀ, ਕੁਝ ਸਮਾਜਵਾਦ ਲਿਆਉਣਾ, ਇਨਕਲਾਬ ਲਿਆਉਣਾ, ਆਜ਼ਾਦੀ ਲਿਆਉਣੀ, ਉਹ ਤਾਂ ਖਤਮ ਹੋ ਗਈਆਂ ਗੱਲਾਂ। ਨਹਿਰੂ ਉਹਨਾਂ ਨੂੰ ਕਿਸੇ ਡੇਰੇ 'ਚ ਨਹੀਂ ਜਾਣਾ ਪਿਆ। ਗਾਂਧੀ ਨੇ ਸਗੋਂ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਜਦੋਂ ਬਨਾਰਸ ਮੱਥਾ ਟੇਕਣ ਗਿਆ, ਉਹਨੂੰ ਪੁਜਾਰੀ ਹੈ ਜਿਹੜਾ ਬਹੁਤ ਲਾਲਚੀ ਤੇ ਭੈੜਾ ਲੱਗਿਆ। ਉਹਨੇ ਮਤਲਬ ਉਹਦੇ ਬਾਰੇ ਬਹੁਤ ਹੀ ਡਿਸਕ੍ਰਿਪਸ਼ਨ ਉਹਨੇ ਡਿਟੇਲ 'ਚ ਦਿੱਤੀ ਹੋਈ ਹੈ।
ਅੱਛਾ ਜੀ,
ਈਵਨ ਜਦੋਂ ਨਹਿਰੂ ਦੇ ਖਿਲਾਫ ਹਿੰਦੂ ਮਹਾਸਭਾ ਨੇ ਇੱਕ ਬੰਦਾ ਖੜ੍ਹਾ ਕਰਿਆ ਸੀ, ਨਹਿਰੂ ਨੇ ਇਲਾਹਾਬਾਦ ਦੇ ਵਿੱਚ ਔਨ ਰਿਕਾਰਡ ਹੈ ਆਪਣੇ ਭਾਸ਼ਣਾਂ 'ਚ ਕਿਹਾ ਕਿ ਜਿਹੜਾ ਗਊ ਨੂੰ ਮਾਂ ਸਮਝਦਾ ਮੈਨੂੰ ਵੋਟ ਨਾ ਪਾਵੇ।
ਅੱਛਾ।
ਇੱਕ ਇਹ ਲੈਵਲ ਸੀ ਇੱਕ ਟਾਈਮ ਦੇ ਉੱਪਰ ਸਿਆਸਤ ਦਾ। ਪਰ ਹੁਣ ਕਿਉਂਕਿ ਸਿਆਸਤ, ਹਾਂ, ਗੋਬਰ ਦੇ ਨਾਂ 'ਤੇ ਗਊ ਤਾਂ ਗਊ ਤਾਂ ਉੱਪਰ ਹੋ ਗਈ ਹੈ ਹੁਣ ਤਾਂ।
ਅੱਜ ਗਊ ਮਾਤਾ ਦੇ ਨਾਂ ਤੇ ਵੋਟਾਂ, ਗੋਬਰ
ਸੋ ਇਹ ਹੈ ਕਿ ਜਿਹੜੀ ਮਤਲਬ ਸਮਝਣ ਵਾਲੀ ਗੱਲ ਇਹ ਹੈ ਕਿ ਸਾਡੀ ਜਿਹੜੀ ਸਿਆਸੀ ਚੇਤਨਾ ਹੈ ਜਾਂ ਸਮਾਜੀ ਚੇਤਨਾ ਹੈ ਜਾਂ ਆਈਡੀਓਲੋਜੀਕਲ ਚੇਤਨਾ, ਉਹ ਥੱਲੇ ਆ ਰਹੀ ਹੈ, ਅਸੀਂ ਉਹਨੂੰ ਮੰਨੀਏ ਨਾ ਮੰਨੀਏ। ਔਰ ਸਿਆਸਤਦਾਨ ਇਹਨੂੰ ਲਿਆ ਰਹੇ ਨੇ ਕਿਉਂਕਿ ਉਹਨਾਂ ਨੂੰ ਸੂਟ ਕਰਦਾ ਹੈ। ਇਹ ਬੜਾ ਸੌਖਾ ਤੇ ਸਸਤਾ ਕੰਮ ਹੈ ਕਿ ਤੁਸੀਂ ਇੱਕ ਡੇਰੇਦਾਰ ਦੀਆਂ ਥੋੜ੍ਹੀਆਂ ਜਿਹੀਆਂ ਮੰਗਾਂ ਹੁੰਦੀਆਂ ਉਹਨਾਂ ਨੂੰ ਸੈੱਟ ਕਰ ਦਿਓ। ਸਾਰੇ ਕਿਸਾਨਾਂ ਦੀਆਂ ਮੰਗਾਂ ਮੰਨਣ ਨਾਲੋਂ, ਐਮ ਐਸ ਪੀ ਦੇਣ ਨਾਲੋਂ ਤਾਂ ਇੱਕ ਡੇਰੇ ਵਾਲੇ ਨੂੰ ਬਹੁਤ ਖੁਸ਼ ਕਰਨਾ ਬਹੁਤ ਸੌਖਾ ਕੰਮ ਹੈ। ਸੋ ਇਸ ਕਰਕੇ ਜਿਹੜਾ
ਉਹ ਐਮ ਐਸ ਪੀ ਮੰਗਣ ਵਾਲੇ ਵੀ ਹੋਰ ਆ ਵੀ ਉਹ ਜਾਣਾ ਤਾਂ ਉੱਥੇ ਹੀ ਹੈ।
ਅਲਟੀਮੇਟ ਤਾਂ ਉੱਥੇ ਹੀ ਜਾਣਾ ਹੈ ਨਾ। ਹਾਂ, ਉਹ ਵੀ ਉਹ ਵੀ ਹੌਲੀ ਹੌਲੀ ਡੇਰੇਦਾਰ ਹੀ ਬਣਦੇ ਜਾ ਰਹੇ ਨੇ ਜਿੱਧਰ ਨੂੰ ਸਮਾਜ ਜਾ ਰਿਹਾ ਨਾ ਅਸਲ ਦੇ ਵਿੱਚ, ਜਿਹਦੀ ਸਿੱਖੀ ਸੇਵਕੀ ਜਿੰਨੀ ਕੁ ਹੈ ਮਾੜੀ ਮੋਟੀ, ਜਿੰਨੇ ਕੁ ਕੋਈ ਗੋਡੇ ਫੜਦੇ ਨੇ ਉਨੀ ਕੁ ਵੇਚ ਲੈਂਦਾ ਹੈ ਕਿ।
ਜਿਵੇਂ ਡੇਰੇਦਾਰ ਦੀ ਕੁਰਸੀ ਜਿਹੜੀ ਹੈ, ਲੱਗਦਾ ਹੁੰਦਾ ਵੀ ਜਦੋਂ ਉਹ ਸਵਰਗ ਸੁਧਾਰਨਗੇ ਉਦੋਂ ਜਾਂਦੀ ਹੈ। ਹੁਣ ਜਥੇਬੰਦੀਆਂ ਵਾਲੇ ਪ੍ਰਧਾਨਾਂ ਦਾ ਵੀ ਇਹੀ ਹਾਲ ਹੋਇਆ ਵਾ, ਉਹ ਕਹਿੰਦੇ ਨਵੀਂ ਬਣਾ ਲਾਂਗੇ ਪਰ ਪ੍ਰਧਾਨਗੀ ਨਹੀਂ ਛੱਡਣੀ।
ਬਿਲਕੁਲ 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 ਪ੍ਰਧਾਨਗੀ ਨਹੀਂ ਛੱਡ, ਇੱਕ ਵਾਰ ਜਿਹਦੇ ਨਾਲ ਪ੍ਰਧਾਨ ਲੱਗ ਗਿਆ ਉਹ ਫਿਰ ਨੌਨ ਪ੍ਰਧਾਨ ਨਹੀਂ ਹੋਇਆ ਅੱਜ ਤੱਕ ਕੋਈ, ਮਤਲਬ ਪ੍ਰਧਾਨ ਹੀ ਹੁੰਦਾ ਉਹ।
ਹੂੰ ਜਿਹਦੇ ਚ ਲਾਲਸਾ ਹੁੰਦੀ ਉਹ ਨਵੀਂ ਜਥੇਬੰਦੀ ਬਣਾ ਲੈਂਦਾ।
ਉਹ ਨਵੀਂ ਖੜੀ ਕਰ ਲੂਗਾ, ਉਹ 'ਚ ਕੀ ਪ੍ਰਧਾਨ ਬਣਨ ਨੂੰ ਦੋ ਮਿੰਟ ਲੱਗਦੇ ਨੇ, ਕੋਈ ਗੱਲ ਹੀ ਕੁਛ ਨਹੀਂ ਹੈ ਉਹ ਤਾਂ।
ਹੂੰ
ਮਤਲਬ ਇੱਕ ਅਜੀਬ ਕਿਸਮ ਦਾ ਬਲੀਫ ਸਿਸਟਮ ਹੈ ਜਿਹੜਾ ਕਿ ਆਪਣੇ ਆਪ 'ਚ ਅਨਐਕਸਪਲੋਰਡ ਹੈ।
ਹੂੰ
ਅੰਗਰੇਜ਼ਾਂ ਦੇ ਟਾਈਮ ਥੋੜ੍ਹਾ ਬਹੁਤ ਕਰਿਆ ਸੀ ਉਹਨਾਂ ਨੇ, ਜਿਹੜੇ ਉਹਨਾਂ ਦੇ ਸੈਂਸਸ ਦਾ ਇਕੱਠਾ ਕਰਨ ਵਾਲੇ ਹੁੰਦੇ ਸੀ ਮਟੀਰੀਅਲ, ਪਰ ਇਹਦਾ ਐਨਾਲਿਸਿਸ ਨਹੀਂ ਕਿਸੇ ਨੇ ਕਰਿਆ ਉਸ ਤਰ੍ਹਾਂ ਵੀ ਆਖਰਕਾਰ ਕਿਉਂ ਸਾਡੇ ਜੀਵਨ ਨੂੰ ਇਹ ਚੀਜ਼ਾਂ ਇੰਨਾ ਪ੍ਰਭਾਵਿਤ ਕਿਉਂ ਕਰ ਰਹੀਆਂ ਨੇ ਜਨਜੀਵਨ ਨੂੰ।
ਹੂੰ ਹੂੰ ਹੂੰ।
ਸੋ ਇਹ ਪੰਜਾਬ ਲਗਭਗ ਡੇਰਿਆਂ ਦੀ ਗ੍ਰਿਫਤ ਦੇ ਵਿੱਚ ਹੈ।
ਅਸੀਂ ਜੇ ਕਹਿ ਲਈਏ ਵੀ ਜਦੋਂ ਧਰਮ ਦੀ ਗੱਲ ਆਉਂਦੀ ਹੈ, ਕਈ ਵਾਰੀ ਇਹ ਵੀ ਕੁਐਸਚਨ ਰੇਜ ਹੁੰਦਾ ਹੈ ਵੀ ਵੀ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫੇਲ ਹੈ, ਤਾਂ ਕਰਕੇ ਡੇਰਾਵਾਦ ਜਿਹੜਾ ਜ਼ਿਆਦਾ ਉੱਭਰਿਆ ਹੈ, ਲੋਕ ਜਿਹੜੇ ਆ ਉਧਰ ਨੂੰ ਝੁਕੇ ਨੇ, ਵੀ ਐਸਜੀਪੀਸੀ ਫੇਲ ਹੈ। ਜਦੋਂ ਐਸਜੀਪੀਸੀ ਦੀ ਤੇ ਡੇਰਿਆਂ ਦੀ ਗੱਲ ਆਉਂਦੀ ਹੈ, ਫਿਰ ਇਹਦੇ ਨਾਲ ਸਵਾਲ ਜੁੜਦਾ ਇਹ ਹੈ ਵੀ ਫਿਰ ਧਰਮ ਦੇ ਵਿੱਚ ਜਾਂ ਫਿਰਕਿਆਂ ਦੇ ਵਿੱਚ ਜਾਂ ਜਾਤ ਪਾਤ ਦੇ ਵਿੱਚ ਡੇਰੇ ਦੀ ਕੀ ਭੂਮਿਕਾ ਹੈ?
ਦੇਖੋ, ਬੜੀ ਦਿਲਚਸਪ ਗੱਲ ਹੈ ਆਪਣੇ ਆਪ 'ਚ। ਐਸਜੀਪੀਸੀ ਨੂੰ ਤਾਂ ਅਸੀਂ ਐਵੇਂ ਦੋਸ਼ ਦੇ ਦਿੰਦੇ ਹਾਂ, ਇਹਦਾ ਸੰਬੰਧ ਤਾਂ ਲੋਕਾਂ ਦੀ ਚੇਤਨਾ ਦੇ ਨਾਲ ਹੈ। ਜੇ ਉਹਨਾਂ ਦੀ ਚੇਤਨਾ ਦੇ ਵਿੱਚ ਇੱਕ ਫੇਥ, ਇੱਕ ਬਲੀਫ ਸਿਸਟਮ ਬਣਿਆ ਹੋਇਆ ਹੈ, ਉਹ ਗੁਰਦੁਆਰੇ ਨੂੰ ਵੀ ਡੇਰਾ ਬਣਾ ਲੈਂਦੇ ਨੇ। ਜਲੰਧਰ 'ਚ ਕੁਝ ਗੁਰਦੁਆਰੇ ਨੇ ਜਿੱਥੇ ਵੀਜ਼ਾ ਲੱਗਣ ਤੇ ਲੋਕ ਜਹਾਜ਼ ਚੜ੍ਹਾਉਂਦੇ ਨੇ ਜਾ ਕੇ। ਦੇਖੋ ਨਾ।
ਮੇਰੇ ਪਿੰਡਾਂ ਦੇ ਨੇੜੇ ਵੀ ਹੈ ਜੀ।
ਸੋ ਇਹ ਸਮਝਣ ਵਾਲੀ ਗੱਲ ਇਹ ਹੈ ਕਿ ਸਾਡੀ ਚੇਤਨਾ ਦਾ ਲੈਵਲ ਕੀ ਹੈ ਸਾਡੀ ਪਬਲਿਕ ਦਾ, ਔਰ ਉਹ ਕਲਚਰਲ ਪੈਟਰਨ ਨੇ ਜਿਹੜੇ, ਉਹਦੇ ਤੋਂ ਉਹ ਕੀ ਆਸ ਕਰਦੇ ਨੇ। ਜਿਹੜੇ ਪੈਗੰਬਰ ਜਾਂ ਹੋਰ ਜਾਂ ਬਹੁਤ ਸਾਰੇ ਲੋਕ ਆਉਂਦੇ ਨੇ ਰੈਸ਼ਨਲਿਸਟ ਵੀ, ਉਹ ਇੱਕ ਲੈਵਲ ਤੇ ਤਾਂ ਚੇਤਨਾ ਨੂੰ ਟੱਚ ਕਰਦੇ ਨੇ ਲੌਜਿਕ ਦੇ ਨਾਲ ਜਾਂ ਹੋਰ, ਇੱਕ ਬਿਲੋ ਲੌਜਿਕ ਵੀ ਚੇਤਨਾ ਹੁੰਦੀ ਹੈ ਜਿਹੜੀ ਕਿ ਤੁਹਾਨੂੰ ਤੁਸੀਂ ਅਵੇਅਰ ਵੀ ਨਹੀਂ ਉਹਦੇ ਬਾਰੇ ਹੁੰਦੇ। ਮਤਲਬ ਇਸੇ ਕਰਕੇ ਜਦੋਂ ਲੋਕ ਜਾਂਦੇ ਨੇ, ਉਹ ਖੇਡਣ ਲੱਗ ਜਾਂਦੇ ਨੇ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਉਹਦੇ ਅੰਦਰ ਕੋਈ ਐਨਰਜੀ ਫੀਲਡ ਐਸਾ ਪਿਆ ਸਪਰੈਸਡ ਜਾਂ ਹੋਰ। ਸੋ ਇਸ ਕਰਕੇ ਹੈ ਕਿ ਇਹ ਆਪਾਂ ਇਕੱਲਾ ਸੰਸਥਾਵਾਂ ਨੂੰ ਦੋਸ਼ ਨਹੀਂ, ਉਹਨਾਂ 'ਚ ਔਗਣ ਆਪਣੀ ਕਿਸਮ ਦੇ ਹੋਣਗੇ। ਹੋ ਸਕਦਾ ਸਿੱਖੀ ਦਾ ਉਸ ਤਰ੍ਹਾਂ ਪ੍ਰਚਾਰ ਉਹ ਨਾ ਕਰ ਸਕੇ ਹੋਣ, ਹੋ ਸਕਦਾ ਉਹਦੀਆਂ ਸ਼ਖਸੀਅਤਾਂ ਉਸ ਤਰ੍ਹਾਂ ਦੀਆਂ ਨਾ ਹੋਣ। ਔਰ ਬਹੁਤ ਸਾਰੇ ਸਿੱਖੀ 'ਚ ਵੀ ਬਹੁਤ ਡੇਰੇ ਨੇ, ਕੋਈ ਆਪਾਂ ਮਤਲਬ ਇਹ ਨਹੀਂ ਕਹਿ ਸਕਦੇ ਕਿ ਇੱਕ ਧਰਮ 'ਚ ਨੇ ਡੇਰੇ। ਸਿੱਖੀ ਦੇ ਵਿੱਚ ਦੇਖੋ ਜਿਹੜੇ ਵਿਦਨ
ਅਸੀਂ ਸਾਡੇ ਸ਼੍ਰੋਮਣੀ ਸ਼੍ਰੋਮਣੀ ਕਮੇ- ਅਕਾਲੀ ਦਲ ਦੇ ਪ੍ਰਧਾਨ ਕਈ ਅਹ, ਡੇਰੇਦਾਰ ਜਾਂ ਸੰਤ ਰਹੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੰਤ ਫਤਿਹ ਸਿੰਘ, ਸੰਤ ਚੰਨਣ ਸਿੰਘ, ਸੰਤ ਲੌਂਗੋਵਾਲ।
ਪਹਿਲਾਂ ਸੰਤ ਹੀ ਸੀਗੇ। ਇਹ ਤਾਂ ਹੁਣ ਜਿਹੜਾ ਮਿਡਲ ਕਲਾਸ ਦੀ ਐਂਟਰੀ ਹੋਈ ਹੈ ਅਕਾਲੀ ਦਲ ਜਾਂ ਪੰਥ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਪਹਿਲੇ ਸਾਰੇ ਉਸ ਪਾਸੇ ਤੋਂ ਹੀ ਆਉਂਦੇ ਸੀ। ਇਹ ਸਿੰਘ ਸਭਾ ਮੂਵਮੈਂਟ ਨੇ ਥੋੜ੍ਹਾ ਇਹਦਾ ਵਿਰੋਧ ਕੀਤਾ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ। ਪਹਿਲਾਂ ਮਹੰਤ ਹੀ ਹੁੰਦੇ ਸੀ ਸਾਰੇ। ਜਿਹੜੀ ਸੰਥਿਆ ਹੈ ਲਗਭਗ ਨਿਰਮਲੇ ਜਾਂ ਜਿਹੜੇ ਬਾਹਲੇ ਲੋਕਾਂ ਨੇ, ਈਵਨ ਆਪਣੇ ਬਹੁਤ ਸਾਰੇ ਜਥੇਦਾਰ ਨੇ ਜਿਹੜੇ, ਉਹ ਨਿਰਮਲਿਆਂ ਤੋਂ ਹੀ ਪੜ੍ਹ ਕੇ ਆਏ ਨੇ, ਡੇਰਿਆਂ ਦੇ ਵਿੱਚ ਹੀ ਪੜ੍ਹਾਈ ਜਾਂਦੀ ਸੀ ਉਹ ਚੀਜ਼। ਸੋ ਇਹਦੇ ਇਹ ਇੱਕ ਆਪਣੇ ਆਪ ਦੇ ਵਿੱਚ ਮਤਲਬ ਸਿੰਪਲੀਫਿਕੇਸ਼ਨ ਹੈ, ਜੇ ਆਪਾਂ ਕਹਿ ਦਈਏ ਫਲਾਣਾ ਦੋਸ਼ੀ ਹੈ ਇਹਦੇ ਬਾਰੇ, ਇੱਦਾਂ ਨਹੀਂ ਹੈ। ਗੱਲ ਇਹ ਕਿ ਸਾਡੀ ਜਿਹੜੀ ਡਿਫਰੈਂਟ ਸਾਡੇ ਸੈਕਸ਼ਨ ਨੇ ਸਮਾਜ ਦੇ, ਉਹਨਾਂ ਦੀ ਚੇਤਨਾ ਦਾ ਲੈਵਲ ਕਿਹਾ ਜਾਏ, ਔਰ ਕਿਹੜੇ ਲੋਕ ਫਿਰ ਉੱਥੇ ਜਾਂਦੇ ਨੇ, ਕਿਹੜੇ ਲੋਕ ਉੱਥੇ ਕੰਟਰੋਲ ਕਰਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੈ।